ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Amazing Punjab. ਤੇ ਦੋਸਤੋ, ਅੱਜ ਮੈਂ ਫਿਰ ਪਹੁੰਚੀ ਹੋਈ ਹਾਂ ਪਟਿਆਲਾ ਦੇ ਵਿੱਚ ਤੇ ਆਪਾਂ ਆਏ ਹੋਏ ਹਾਂ Happy Chicken ਵਾਲਿਆਂ ਦੇ ਕੋਲ, ਜੋ ਕਿ ਇਹ ਬਹੁਤ ਹੀ ਪੁਰਾਣੀ ਸ਼ਾਪ ਹੈ 1998 ਦੀ। ਤਾਂ ਆਪਾਂ ਇੱਥੋਂ ਦੇ ਓਨਰ ਦੇ ਨਾਲ ਗੱਲਬਾਤ ਕਰਾਂਗੇ। ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਹੈਪੀ ਹੋ?
ਨਹੀਂ, ਮੇਰਾ ਨਾਮ ਸਹਿਜ ਹੈ, ਮੇਰੇ ਗ੍ਰੇਟ ਗ੍ਰੈਂਡਫਾਦਰ ਦਾ ਨਾਮ ਹੈਪੀ ਸੀਗਾ।
ਅੱਛਾ ਜੀ।
ਹਾਂਜੀ, ਹਾਂ।
ਤੇ ਭਾਜੀ, ਇਹ ਸ਼ਾਪ ਮਤਲਬ ਕਿ ਬਹੁਤ ਪੁਰਾਣੀ ਹੈ ਨਾ, ਉੱਪਰ ਵੀ ਤੁਸੀਂ ਲਿਖਿਆ ਹੋਇਆ 1998 ਤੋਂ ਸਟਾਰਟ ਹੋਈ ਹੈ।
ਦੇਖੋ, ਚਿਕਨ ਦਾ ਕੰਮ ਮੇਰੀ ਫੈਮਿਲੀ 'ਚ 84 ਤੋਂ ਕਰ ਰਹੇ ਆ।
ਅੱਛਾ ਜੀ।
ਅਸੀਂ ਭਾਦਸੋਂ ਰੋਡ 95 'ਚ ਆਏ ਹਾਂ।
ਅੱਛਾ।
ਉਸ ਤੋਂ ਬਾਅਦ ਫਿਰ ਅਸੀਂ ਲੀਲਾ ਭਵਨ ਚਲੇ ਗਏ, ਫੈਕਟਰੀ ਏਰੀਆ, ਸਾਰੇ ਪਾਸੇ ਹੋਰ ਸਾਡੀਆਂ ਵੀ ਬ੍ਰਾਂਚਾਂ ਹੈਗੀਆਂ ਨੇ ਚਾਚੇ ਤਾਇਆਂ ਦੇ ਵਿੱਚ।
ਹਾਂ।
ਸਾਰੇ ਅਸੀਂ ਸੇਮ ਕੰਮ ਹੀ ਕਰਦੇ ਹਾਂ।
ਮੈਂ ਤਾਂ ਹੀ ਕਿਹਾ ਵੀ ਤੁਹਾਡੀ ਏਜ ਤਾਂ ਇੰਨੀ ਛੋਟੀ ਹੈ ਤੇ ਸ਼ਾਪ ਓਕੇ, ਤੁਸੀਂ ਤੀਸਰੀ ਜਨਰੇਸ਼ਨ ਹੋ ਤੇ ਕਿਆ ਬਾਤਾਂ ਨੇ, ਮਤਲਬ ਕਿ ਜਿਹੜਾ ਮੁੱਢ ਜਿਹਨੇ ਸਟਾਰਟ ਕੀਤਾ, ਤੁਸੀਂ ਉਹਨਾਂ ਦੇ, ਹਨਾ, ਪੂਰਨੇ ਤੇ ਚੱਲਣਾ।
ਮੈਂ ਥਰਡ ਜਨਰੇਸ਼ਨ ਆ। ਬਿਲਕੁਲ।
ਅੱਛਾ ਭਾਜੀ, ਤੁਹਾਨੂੰ ਲੱਗਿਆ ਨਹੀਂ ਕਿ ਮੈਂ ਕੁਝ ਹੋਰ ਕਨਸੈਪਟ ਸ਼ੁਰੂ ਕਰਾਂ?
ਨਹੀਂ, ਬਸ ਜਿਹੜਾ ਆਪਾਂ ਨੂੰ ਦਿੱਤਾ ਹੋਇਆ ਘਰਦਿਆਂ ਨੇ, ਆਪਾਂ ਉਹਨੂੰ ਹੀ ਵਧੀਆ ਮੇਨਟੇਨ ਕਰ ਲਈਏ।
ਹਾਂ।
ਕਹਿੰਦੇ ਲੈਵਲ ਮੇਨਟੇਨ ਕਰਨਾ ਮੁਸ਼ਕਿਲ ਹੁੰਦਾ, ਇੱਕ ਜਗ੍ਹਾ ਤੇ ਪਹੁੰਚ ਜਾਂਦਾ ਕੰਮ, ਉਹਨੂੰ ਮੇਨਟੇਨ ਕਰਨਾ ਬਹੁਤ ਡਿਫਿਕਲਟ ਹੁੰਦਾ।
ਹਾਂਜੀ।
ਬਸ ਆਪਾਂ ਮੇਨਟੇਨੈਂਸ ਤੇ ਹੀ ਆ ਕਿ ਬਸ ਇਹਨੂੰ ਮੇਨਟੇਨ ਹੀ ਕਰਦੇ ਜੋ ਬਣਾਤਾ।
ਅੱਛਾ ਭਾਜੀ, ਤੁਸੀਂ ਲੋਕਾਂ ਨੂੰ ਚਿਕਨ ਖਵਾਉਂਦੇ ਹੋ, ਤੁਸੀਂ ਆਪ ਵੀ ਖਾਂਦੇ ਹੋ?
ਹਾਂਜੀ, ਹਾਂ, ਹਾਂ।
ਪਰਿਵਾਰ 'ਚ ਖਾਂਦੇ?
ਸਾਰੇ, ਸਾਰੇ, ਸਾਰੇ।
ਕਿਆ ਬਾਤ ਨੇ।
ਅਸੀਂ ਹਾਰਡਕੋਰ ਨਾਨ ਵੈਜੀਟੇਰੀਅਨ ਆ।
ਅੱਛਾ ਜੀ।
ਬਿਲਕੁਲ, ਇਹ ਤਾਂ ਰੂਹ ਦੀ ਖੁਰਾਕ ਹੈ।
ਬਿਲਕੁਲ ਜੀ, ਬਿਲਕੁਲ, ਇਹ ਤਾਂ ਹੈ। ਤੇ ਭਾਜੀ, ਫਿਰ ਆਪਣੇ ਕੋਲ ਕੀ ਕੀ ਕੁਝ ਹੈਗਾ?
ਆਪਣੇ ਕੋਲ ਬਹੁਤ ਲਿਮਿਟਿਡ ਜਿਹਾ ਹੈਗਾ ਸਾਰਾ ਮੈਨਿਊ। ਆਪਣੇ ਕੋਲ ਤੰਦੂਰੀ ਹੈ, ਲੈਗ ਹੈ, ਫਿਸ਼ ਹੈ। ਤੇ ਸਾਡਾ ਜਿਹੜਾ ਸਭ ਤੋਂ ਜ਼ਿਆਦਾ ਫੇਮਸ ਹੈ, ਜਿਹੜਾ ਅਸੀਂ ਚਿਕਨ ਸਭ ਤੋਂ ਪਹਿਲਾਂ ਪਟਿਆਲੇ 'ਚ ਇੰਟਰੋਡਿਊਸ ਕੀਤਾ, ਸਾਡਾ ਬਾਰਬੀਕਿਊ ਹੈ।
ਅੱਛਾ ਜੀ।
ਇਹ ਬਿਲਕੁਲ ਆਇਲ ਫ੍ਰੀ ਹੈ, ਫੈਟ ਫ੍ਰੀ ਹੈ, ਇਹਦੇ ਵਿੱਚ ਕੋਈ ਐਕਸਟਰਾ ਮਸਾਲਾ ਨਹੀਂ ਹੈ।
ਓਕੇ।
ਕੋਈ ਕੁਛ ਨਹੀਂ ਹੈ। ਇਹ ਸਿਰਫ ਤੇ ਸਿਰਫ ਇਹ ਚਿਕਨ ਦੇ ਨੈਚੁਰਲ ਫਲੇਵਰ ਨਾਲ ਬਣ ਰਿਹਾ ਹੈ।
ਓਕੇ, ਤੇ ਫਿਰ ਭਾਜੀ, ਇਹਨੂੰ ਸੇਕਾ ਕਿਵੇਂ ਲੱਗਦਾ, ਮਤਲਬ ਕਿ?
ਇਹ ਗੈਸ ਨਾਲ ਹੀ ਹੈ। ਇਹ ਥੱਲੇ ਮੋਟਰ ਹੈ ਜਿਹੜੀ ਘੁੰਮ ਰਹੀ ਹੈ।
ਹਾਂਜੀ।
ਨਾਲੇ ਬਸ ਇੱਥੇ ਬਰਨਰ ਲੱਗੇ ਹੋਏ ਆ, ਗੈਸ ਤੇ ਹਲਕਾ ਹਲਕਾ ਭੁੰਨ ਰਿਹਾ ਹੈ।
ਓਕੇ।
ਅਸੀਂ ਇਹਨੂੰ ਮਤਲਬ ਹੁਣ ਦੇਖੋ 6 ਵੱਜਣ ਵਾਲੇ ਆ।
ਹਾਂ।
ਤੇ ਅਸੀਂ ਇਹਨੂੰ 4:30 ਤੋਂ ਲਾਇਆ ਤਿਆਰ ਕਰਨਾ। ਇਹਨੂੰ ਤਕਰੀਬਨ 1.5 ਕੁ ਘੰਟਾ ਲੱਗ ਜਾਂਦਾ ਤਿਆਰ ਹੁੰਦੇ ਆ।
ਇਹਨੂੰ ਤਿਆਰ ਹੁੰਦੇ। ਤੇ ਭਾਜੀ, ਇਹਦੇ ਤੇ ਦੇਖੋ, ਤੁਸੀਂ ਕਿਹਾ ਕਿ ਕੋਈ ਆਇਲ ਨਹੀਂ ਲਗਾਇਆ, ਮਤਲਬ ਕਿ ਜਿਹੜਾ ਇਹਨਾਂ ਦਾ ਨੈਚੁਰਲ ਇਹਨਾਂ ਦੇ ਵਿੱਚ।
ਬਿਲਕੁਲ, ਇਹ ਜਿਹੜਾ ਫੈਟ ਦੇਖ ਰਹੇ ਹੋ ਨੈਚੁਰਲ ਹੈ।
ਹਾਂ।
ਇਹਦਾ ਜਿਹੜਾ ਆਪਣਾ ਫੈਟ ਵੀ ਹੈ, ਉਹ ਵੀ ਸਾਰਾ ਝੜ ਕੇ ਨੀਚੇ ਗਿਰ ਰਿਹਾ।
ਅੱਛਾ।
ਬਿਲਕੁਲ, ਇਹਦੇ ਵਿੱਚ ਕੋਈ ਵੀ ਫੈਟ ਨਹੀਂ ਹੋਊਗਾ, ਸਿਰਫ ਹਾਈ ਇਨ ਪ੍ਰੋਟੀਨ ਹੈ।
ਇਹ ਫਿਰ ਇਹਨੂੰ ਗਲਣ ਵਾਸਤੇ ਕਿਸ ਤਰੀਕੇ ਦੇ ਨਾਲ ਕੀ ਕੁਝ ਲਾਇਆ ਜਾਂਦਾ ਗਲਣ ਵਾਸਤੇ ਵੀ?
ਕੁਝ ਵੀ ਨਹੀਂ ਲੱਗਾ ਹੋਇਆ ਇਹਦੇ ਉੱਤੇ, ਸਿਰਫ ਨੈਚੁਰਲ ਟੇਸਟ ਹੈ ਇਹਦਾ, ਕੱਲਾ ਸਾਲਟ ਹੈ, that's it.
Okay, salt. ਤੁਸੀਂ ਇਸ ਤੇ ਸਿਰਫ ਨਮਕ ਲਗਾਇਆ ਹੋਇਆ।
ਹਾਂਜੀ ਹਾਂ, ਸਿਰਫ ਸਾਲਟ ਹੈ, that's it.
Okay, ਠੀਕ ਹੈ।
ਹੋਰ ਇਸ 'ਚ ਕੁਝ ਵੀ ਨਹੀਂ ਹੈ।
ਤੇ ਇਹ ਭਾਜੀ, ਪਟਿਆਲੇ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਡੀ ਹੀ ਸ਼ਾਪ?
ਬਿਲਕੁਲ, ਇਹ ਸਾਡੀ ਫੈਮਿਲੀ 'ਚ ਹੀ ਹੈ, ਚੱਲਦਾ ਆ ਰਿਹਾ ਹੈ।
ਅੱਛਾ।
ਇਹ ਬਾਰਬੀਕਿਊ ਸਿਰਫ ਸਾਡੀ ਫੈਮਿਲੀ 'ਚ ਹੀ ਚੱਲਦਾ ਆ ਰਿਹਾ, ਅਸੀਂ ਹੀ ਬਣਾਉਂਦੇ ਹਾਂ ਪਟਿਆਲੇ
ਅੱਛਾ ਭਾਜੀ, ਮਾਈਂਡ 'ਚ ਕਿਵੇਂ ਆਇਆ ਕਿ ਆਪਾਂ ਇਹੀ ਚੀਜ਼ ਬਣਾਉਣੀ ਹੈ, ਹਨਾ? ਵੀ ਬਜ਼ੁਰਗਾਂ ਦੇ ਦਿਮਾਗ 'ਚ ਕਿਵੇਂ ਆ ਗਿਆ?
ਗ੍ਰੈਂਡਫਾਦਰ ਲੈ ਕੇ ਆਏ ਸੀ।
ਉਸ ਟਾਈਮ ਤਾਂ ਕਿਸੇ ਨੂੰ ਇੰਨੀ ਨੌਲੇਜ ਵੀ ਨਹੀਂ ਸੀ ਹੁੰਦੀ ਹੈਗੀ।
ਇਹਨੂੰ ਅਸੀਂ ਮਸ਼ੀਨ ਵੀ ਪਹਿਲਾਂ ਆਪ ਤਿਆਰ ਕਰਨੀ ਸ਼ੁਰੂ ਕੀਤੀ ਸੀਗੀ।
ਓਕੇ।
ਇਹ ਸਾਰੀ ਮਸ਼ੀਨ ਅਸੀਂ ਆਪ ਤਿਆਰ ਕਰਵਾਈ ਹੋਈ ਹੈ।
ਕਿਆ ਬਾਤਾਂ ਨੇ। ਸੋ ਇਹ ਤੁਸੀਂ ਦੇਖ ਵੀ ਸਕਦੇ ਹੋ ਵੀ ਕਾਫੀ ਪੁਰਾਣੀ ਹੈ, ਹਨਾ?
ਹਾਂਜੀ ਹਾਂ, ਬੇਸਿਕਲੀ ਮੇਰੇ ਕੋਲ ਇਸ ਤੋਂ ਵੱਡੀ ਵੀ ਮਸ਼ੀਨ ਹੈ, ਪਰ ਅਸੀਂ ਵਿਆਹ ਸ਼ਾਦੀ ਤੇ ਵੀ ਲਾਉਂਦੇ ਆ ਨਾ ਇਹ।
ਅੱਛਾ, ਵਿਆਹ ਸ਼ਾਦੀ ਤੇ ਵੀ ਲੱਗਦੀ
ਤੇ ਇਸ ਤੋਂ ਵੱਡੀ ਮਸ਼ੀਨ ਆਪਣੇ ਕੋਲ, ਇਹ ਸਾਡੀ ਟੈਂਪਰੇਰੀ ਹੈ।
ਕਿਆ ਬਾਤ ਹੈ ਸਰ, ਵੀ ਮੈਂ ਤਾਂ ਦੇਖ ਕੇ ਨਾ ਥੋੜੀ ਹੈਰਾਨ ਹੋ ਰਹੀ ਹਾਂ ਵੀ ਦੇਖੋ, ਜਿਹੜੇ ਸੰਨ ਦੇ ਵਿੱਚ ਕਿਸੇ ਨੂੰ ਇੰਨਾ ਚੀਜ਼ ਦਾ ਪਤਾ ਵੀ ਨਹੀਂ ਸੀ ਵੀ ਆਪਾਂ ਚਿਕਨ ਖਾਣਾ ਕਿਵੇਂ ਆ, ਬਿਲਕੁਲ, ਬਾਰਬੀਕਿਊ ਕੀ ਹੁੰਦਾ ਹੈ ਨਾ, ਉਸ ਵੇਲਿਆਂ ਦੇ ਵਿੱਚ ਤੁਸੀਂ ਇਹ ਚੀਜ਼ ਲੈ ਕੇ ਆਂਦੀ ਹੈ।
ਬਿਲਕੁਲ, ਜਿਹਨੂੰ ਸਵਾਦ ਦਾ ਚਾਸਾ, ਉਹਨੇ ਕਿਤੇ ਨਾ ਕਿਤੇ ਪਹੁੰਚ ਹੀ ਜਾਣਾ ਹੈ।
ਬਿਲਕੁਲ ਜੀ, ਬਿਲਕੁਲ। ਅੱਛਾ ਭਾਜੀ, ਫਿਰ ਆਪਾਂ ਨੂੰ ਅੱਜ ਤੁਸੀਂ ਕੀ ਖਵਾਓਗੇ?
ਆਪਾਂ ਤੁਹਾਨੂੰ ਕੋਲ ਤੰਦੂਰੀ ਖਵਾਵਾਂਗੇ, ਇੱਕ ਆਪਣੇ ਕੋਲ ਹੈਗਾ ਫਿਸ਼ ਹੈਗਾ, ਹਾਂਜੀ। ਤੰਦੂਰੀ ਚਿਕਨ ਹੈ ਤੇ ਨਾ ਆਪਣਾ ਹਾਂਡੀ ਚਿਕਨ ਹੈ ਇਹ।
ਹਾਂਡੀ ਚਿਕਨ?
ਹਾਂਜੀ, ਇਹ ਜਿਹੜਾ ਹਾਂਡੀ ਚਿਕਨ ਹੈ ਨਾ ਜੀ।
ਇਹ ਭਾਜੀ ਤੁਸੀਂ ਪਿੱਤਲ ਦੀ ਯੂਜ਼ ਕੀਤੀ ਹੋਈ ਆ, ਹੈ ਨਾ?
ਬਿਲਕੁਲ, ਪਿੱਤਲ ਦੀ ਹਾਂਡੀ ਹੈ।
ਕਿਆ ਬਾਤ ਹੈ।
ਉਹਦੇ 'ਚ ਹੀ ਬਣਦਾ ਹੈ।
ਆਹ, ਲਾਲਗੀ ਬਹੁਤ ਆ।
ਇਹ ਨੈਚੁਰਲ ਹੈ, ਦੇਗੀ ਮਿਰਚ ਹੈ ਸਿਰਫ।
ਅੱਛਾ, ਦੇਗੀ ਮਿਰਚ ਪਾਈ
ਕੋਈ ਫਾਲਤੂ ਆਇਲ ਨਹੀਂ ਹੈ, ਕੋਈ ਕੁਛ ਨਹੀਂ ਹੈ।
ਹਾਂਜੀ।
ਜਿਹੜਾ ਰੋਗਨ ਕਹਿੰਦੇ ਨੇ, ਬੇਸਿਕਲੀ ਉਹ ਤੇਲ ਪਾਇਆ ਹੁੰਦਾ ਹੈ।
ਓਕੇ, ਜਿਹੜਾ ਕਹਿੰਦੇ ਨੇ ਕਲਰ ਯੂਜ਼ ਕੀਤਾ ਹੁੰਦਾ, ਤੁਸੀਂ ਕਲਰ ਤਾਂ ਨਹੀਂ ਯੂਜ਼ ਕੀਤਾ?
ਨਹੀਂ, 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 ਕਿਸੇ ਵੀ ਚੀਜ਼ 'ਚ ਕੋਈ ਕਲਰ ਨਹੀਂ ਹੋਊ। ਸਾਡਾ ਚਾਹੇ ਫਰਾਈਡ ਚਿਕਨ ਦਾ ਆਇਲ ਦੇਖ ਲਓ, ਬਿਲਕੁਲ ਕ੍ਰਿਸਟਲ ਕਲੀਅਰ।
ਸਾਫ਼।
ਸਟੀਲ ਦੀ ਕੜਾਈ ਹੈ ਆਪਣੀ।
ਕਿ ਤੇਲ ਵੀ ਲਿਸ਼ਕਾਂ ਮਾਰਦਾ ਹੈ।
ਬਿਲਕੁਲ।
ਤੁਸੀਂ ਇਹ ਦੇਖ ਲਓ ਕਿ ਕੜਾਈ ਕਿੰਨੀ ਸਾਫ਼ ਹੈ, ਨਹੀਂ ਤਾਂ ਆਲੇ ਦੁਆਲੇ ਨਾ ਕੜਾਈ ਦੇ ਨਾਲ ਕਾਲਖ ਇੰਨੀ ਲੱਗੀ ਹੁੰਦੀ ਹੈ।
ਬਿਲਕੁਲ, ਬਿਲਕੁਲ, ਬਿਲਕੁਲ।
ਖਾਣ ਨੂੰ ਤੇ ਦੇਖਣ ਨੂੰ ਤਾਂ, ਖਾਣ ਨੂੰ ਤੇ ਕੀ, ਵੇਖਣ ਨੂੰ ਦਿਲ ਨਹੀਂ ਕਰਦਾ, ਹਨਾ?
ਐਗਜ਼ੈਕਟਲੀ।
ਤੇ ਭਾਜੀ, ਜਿਹੜੀ ਤੁਹਾਡੇ ਕੋਲ ਫਿਸ਼ ਹੁੰਦੀ ਹੈ, ਇਹ ਫਿਸ਼ ਕਿਹੜੀ ਹੈ?
ਇਹ ਆਪਣੇ ਕੋਲ ਮੱਲੀ ਹੈ।
ਮੱਲੀ ਹੈ। ਭਾਜੀ, ਬਿਲਕੁਲ। ਮੱਲੀ ਤੇ ਸੰਘੇੜਾ ਜਿਹੜੀ ਫਿਸ਼ ਹੁੰਦੀ ਹੈ, ਇਹਨਾਂ 'ਚ ਡਿਫਰੈਂਸ ਕੀ ਹੁੰਦਾ ਕੁਝ ਖਾਣ ਦਾ ਟੇਸਟ?
ਬੇਸਿਕਲੀ ਨਾ ਫਿਸ਼ ਦੇ ਵਿੱਚ ਤੁਹਾਨੂੰ ਮੈਂ ਕਲੀਅਰ ਕਰ ਦਿੰਦਾ, ਫਿਸ਼ ਦੀ ਜਿਹੜੀ ਵੈਰਾਈਟੀ ਹੁੰਦੀ ਹੈ ਨਾ, ਇਹਨੂੰ ਜੱਜ ਕੀਤਾ ਜਾਂਦਾ ਫਿਸ਼ ਦੀ ਉੱਪਰ ਫੈਟ ਤੋਂ ਪਲੱਸ ਉਹਦੀ ਸਮੈਲ ਤੋਂ।
ਓਕੇ।
ਹੁਣ ਜਿਵੇਂ ਹੁਣ ਇੱਕ ਆਂਦੀ ਹੈ ਮੱਲੀ, ਇਹ ਤੰਦੂਰ 'ਚ ਲੱਗਣ ਵਾਸਤੇ ਪਰਫੈਕਟ ਹੈ। ਜੇ ਸੰਘਾੜਾ ਵੀ ਤੰਦੂਰ 'ਚ ਲੱਗਣ ਵਾਸਤੇ ਪਰਫੈਕਟ ਹੈ। ਜੇ ਫਰਾਈ ਕਰਨੀ ਹੈ ਤਾਂ ਉਹਦੇ ਵਿੱਚ ਗੋਲਡਨ ਬਾਸਾ ਆਂਦੀ ਹੈ।
ਇੱਕ ਭਾਜੀ, ਜਦੋਂ ਆਪਾਂ ਫਿਸ਼ ਖਾਂਦੇ ਆ ਨਾ, ਇੱਕ ਨਾ ਚਿੱਥੀ ਨਹੀਂ ਜਾਂਦੀ, ਟਾਈਟ ਜਿਹੀ ਹੁੰਦੀ ਹੈ, ਉਹ ਕਿਹੜੀ ਫਿਸ਼ ਹੁੰਦੀ ਹੈ?
ਜਿਹੜੀ ਫਿਸ਼ ਟਾਈਟ ਹੈ, ਉਹ ਜਿਹੜੀ ਚਿੱਥੀ ਨਹੀਂ ਜਾ ਰਹੀ, ਬੇਸਿਕਲੀ ਫਿਸ਼ ਹੀ ਨਹੀਂ ਹੈ।
ਓਕੇ, ਪਰ
ਜਿਹੜੀ ਬਿਲਕੁਲ ਵਧੀਆ ਫਿਸ਼ ਹੋਏਗੀ, ਫਰੈਸ਼ ਫਿਸ਼ ਹੋਏਗੀ, ਬਿਲਕੁਲ ਕਾਟਨ ਹੋਊਗੀ।
ਕਾਟਨ ਹੋਊਗੀ।
ਬਿਲਕੁਲ।
ਮਤਲਬ ਕਿ ਇੱਕ ਸੋਲ ਵਰਗ, ਹੈ ਨਾ?
ਕੋਈ ਵੀ ਫਿਸ਼ ਹੋਵੇ। ਹਾਂਜੀ, ਹਾਂ।
ਸੌਫਟ ਹੁੰਦੀ ਹੈ।
ਕੋਈ ਵੀ ਜਿਹੜੀ ਫਿਸ਼ ਤੁਹਾਨੂੰ ਲੱਗ ਰਿਹਾ ਕਿ ਤੁਹਾਨੂੰ ਚਿੱਥਣੀ ਪੈ ਰਹੀ ਹੈ ਜਾਂ ਜ਼ਿਆਦਾ ਚੱਬ ਰਹੇ ਹੋ, ਉਹ ਫਿਸ਼ ਤੁਹਾਡੀ ਜਾਂ ਤਾਂ ਪੁਰਾਣੀ ਹੈ, ਉਹ ਫਰੋਜ਼ਨ ਫਿਸ਼ ਆ ਜਾਂਦੀ ਹੈ। ਓਕੇ। ਜਿਹੜੀ ਫਰੈਸ਼ ਫਿਸ਼ ਹੋਏਗੀ, ਉਹ ਕਦੀ ਵੀ ਉਹਨੂੰ ਲੋੜ ਨਹੀਂ ਪਏਗੀ, ਜਸਟ ਲਾਈਕ ਕਾਟਨ ਹੋਏਗੀ। ਉਹਨੂੰ ਜਿਵੇਂ ਤੁਸੀਂ ਮੂੰਹ 'ਚ ਰੱਖੋਗੇ ਨਾ, ਘੁਲ ਜਾਣਾ ਹੈ। ਹਾਂ। ਤੁਸੀਂ ਉਹਨੂੰ ਟੇਸਟ ਕਰਾਵਾਂਗੇ, ਤੁਸੀਂ ਆਪੇ ਕਹੋਗੇ।
ਬਿਲਕੁਲ ਜੀ, ਬਿਲਕੁਲ। ਪ੍ਰੈਪਰੇਸ਼ਨ ਤਾਂ ਤੁਹਾਡੀ ਹੋਈ ਪਈ ਹੈ, ਜਸਟ ਪਕਾਉਣਾ ਹੀ ਹੈ, ਹਨਾ?
ਹਾਂਜੀ, ਹਾਂ, ਰੈਡੀ ਹੈ। ਬਿਲਕੁਲ, ਬਿਲਕੁਲ, ਬਿਲਕੁਲ। ਸਾਰਾ ਕੁਝ ਰੈਡੀ ਹੈ।
ਭਾਜੀ, ਘਰਦਿਆਂ ਦਾ ਸਪੋਰਟ ਕਿੰਨਾ ਕੁ ਰਿਹਾ
ਠੀਕ ਹੈ ਜੀ। ਘਰਦਿਆਂ ਦੀ ਸਪੋਰਟ ਹੀ ਹੈ।
<laughs> ਸ਼ੁਰੂ ਤੋਂ ਸਪੋਰਟ ਹੀ ਹੈ ਨਾ?
ਹਾਂਜੀ ਹਾਂ, ਕਦੀ ਕਿਸੇ ਵੱਲੋਂ ਕੋਈ ਦਿੱਕਤ ਹੀ ਨਹੀਂ ਆਈ। ਹਾਂ। ਸਗੋਂ ਤੋਂ ਘਰ ਦੇ ਖੁਸ਼ ਹੁੰਦੇ ਆ ਕਿ ਅਸੀਂ ਉਹਨਾਂ ਦੀ ਲਾਈਨ 'ਚ ਹੀ ਆ।
ਲਾਈਨ 'ਚ ਆ।
ਨਹੀਂ ਤਾਂ ਅੱਜ ਕੱਲ੍ਹ ਜਨਰੇਸ਼ਨ ਬਾਹਰ ਹੈ। ਹਾਂ। ਪਰ ਆਪਾਂ ਬਾਹਰ ਦਾ ਆਪਾਂ ਕਦੀ ਵੀ ਨਹੀਂ ਸੋਚਿਆ, ਆਪਾਂ ਉਰੇ ਹੀ ਵਧੀਆ ਹੈ।
ਅੱਛਾ ਭਾਜੀ, ਜਿਹੜੇ ਨਾਲ ਦੇ ਪੜ੍ਹੇ ਲਿਖੇ ਨੇ, ਉਹਨਾਂ ਨੇ ਕਦੇ ਇਹ ਕਿਹਾ ਵੀ ਲੈ, ਤੂੰ ਤਾਂ ਹੁਣ ਚਿਕਨ ਚੁਕਨ ਦੇ ਕੰਮ 'ਚ ਆ ਗਿਆ, ਕੁਝ ਹੋਰ ਸੋਚ ਲੈਂਦਾ, ਮਤਲਬ ਕਿ
ਨਹੀਂ, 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 ਕਦੀ ਕਿਸੇ ਨੇ ਨਹੀਂ ਏਦਾਂ ਦਾ ਕੁਝ। ਮੇਰਾ ਸਰਕਲ ਬਹੁਤ ਛੋਟਾ ਹੈ। ਅੱਛਾ। ਮੇਰੇ ਫਰੈਂਡ ਸਰਕਲ ਦੇ ਜਿੰਨੇ ਵੀ ਮੇਰੇ ਫਰੈਂਡ ਹੈ, ਸਾਰੇ ਸਪੋਰਟਿਵ ਹੀ ਹੈ, ਕਿਉਂਕਿ ਸਾਰੇ ਮਿਹਨਤ ਵਾਲੇ ਨੇ।
ਓਕੇ।
ਉਹ ਸਾਰੇ ਹਾਰਡ ਵਰਕ ਕਰਦੇ ਆ।
ਸਿੱਖਿਆ ਤੁਸੀਂ ਇਹ ਕਿਸੇ ਤੋਂ?
ਨਹੀਂ, ਨਹੀਂ, ਕਿਸੇ ਤੋਂ ਨਹੀਂ ਸਿੱਖਣਾ।
ਅੱਛਾ ਭਾਜੀ, ਤੁਸੀਂ ਕਿਹਾ ਸੀ ਮੇਰੀ ਇੱਕ ਫਰੈਂਚਾਈਜ਼ੀ ਵੀ ਹੈ ਨਾ, ਤੁਸੀਂ ਆਪਣੇ ਹੱਥੀਂ ਸਾਰਾ ਕੁਝ ਬਣਾਉਂਦੇ ਹੋ।
ਬਿਲਕੁਲ।
ਤੇ ਆਪਾਂ ਉਹਦੇ ਵੀ ਆਪਾਂ ਆਡੀਅੰਸ ਨੂੰ ਦਿਖਾਈਏ ਵੀ ਤੁਸੀਂ ਆਪਣੇ ਹੱਥਾਂ ਨਾਲ ਕੀ ਕੀ ਬਣਾਉਂਦੇ ਹੋ।
ਆ ਜਾਓ, ਆ ਜਾਓ।
ਸੋ ਦੋਸਤੋ, ਆਪਾਂ ਅੰਦਰ ਪਹੁੰਚ ਚੁੱਕੇ ਹਾਂ, ਪਰ ਛੋਟੀ ਜਿਹੀ ਜਗ੍ਹਾ ਹੈ, ਪਰ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਸਾਰਾ ਕੁਝ ਇੱਥੇ ਫਰੈਸ਼ ਪੀਸ ਪਏ ਹੋਏ ਨੇ।
ਦੋਨੋਂ ਦਿਓ। ਇਹ ਫਰੋਜ਼ਨ ਨਹੀਂ ਹੈ, ਇਹ ਫਰੈਸ਼ ਚਿਕਨ ਹੈ।
ਠੀਕ ਹੈ ਜੀ।
ਸਾਡੀ ਇਹ ਲਾਈਵ ਕਟਿੰਗ ਹੁੰਦੀ ਹੈ, ਇਹ ਫਰੈਸ਼ ਚਿਕਨ ਹੈ, ਇਹਦੇ ਵਿੱਚ ਕੋਈ ਕੈਮੀਕਲ ਨਹੀਂ ਹੈ, ਕੋਈ ਕੁਛ ਨਹੀਂ ਹੈ। ਮੈਂ ਤੁਹਾਨੂੰ ਹੋਰ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਕਿ ਚਿਕਨ ਹੁੰਦਾ ਨਾ, ਚਿਕਨ ਨੂੰ ਕਦੀ ਵੀ ਫਰੋਜ਼ਨ ਨਹੀਂ ਖਾਣਾ ਚਾਹੀਦਾ। ਹਾਂ। ਕਿਉਂਕਿ ਜਿਹੜਾ
ਪੂਰਨਿਆਂ ਤੇ ਚੱਲ ਰਹੇ ਹੋ। ਬਿਲਕੁਲ, ਭਾਜੀ, ਬਿਲਕੁਲ। ਖਰੋੜੇ ਵੀ ਪਏ ਹੋਏ ਆ, ਤੁਸੀਂ ਸੂਪ ਵਗੈਰਾ ਕੇ ਬਣਾਉਂਦੇ ਹੋ ਕਿ ਖਰੋੜੇ ਸੇਲ ਕਰਦੇ ਹੋ?
ਸਿਰਫ ਖਰੋੜੇ ਸੇਲ ਕਰਦੇ ਆ ਅਸੀਂ, ਰਾਅ ਚ।
ਸੇਲ ਕਰਦੇ ਹੋ?
ਹਾਂਜੀ ਹਾਂ।
ਤੇ ਇਹ ਖਰੋੜੇ ਮਤਲਬ ਕਿ ਕਾਫੀ ਹਨਾ, ਨੇ, ਹਨਾ, ਹੈਵੀ ਸਾਈਜ਼ ਦੇ ਵਿੱਚ ਨੇ।
ਹੈਵੀ ਸਾਈਜ਼ ਬਿਲਕੁਲ, ਇਹ ਕਲੀਨ ਕੀਤੇ ਹੋਏ ਆ। ਹਾਂਜੀ ਹਾਂ। ਆਹ ਦੇਖੋ, ਇਹ ਪਿਓਰ ਮਟਨ ਦੇ ਆ। ਇਹਦਾ ਸਾਈਜ਼, ਇੱਕ ਇੱਕ ਸਾਈਜ਼ ਬਹੁਤ ਵੱਡਾ, ਬਹੁਤ। ਇਹ ਦੇਖੋ, ਇਹ ਜਿਹੜਾ ਬੈਕ ਦਾ ਹੈ, ਇਹ ਫਰੰਟ ਦਾ ਹੈ।
Okay, front.
ਹਾਂਜੀ, ਇਹ ਸੈੱਟ ਹੁੰਦਾ ਹੈ।
ਓਕੇ, ਆਹ ਤੁਸੀਂ ਫ੍ਰਿਜ 'ਚ ਲਾ ਕੇ ਰੱਖ ਦਿੰਦੇ ਹੋ, ਹਨਾ?
ਹਾਂਜੀ ਹਾਂ, ਇਹ ਸਾਡਾ ਡਿਸਪਲੇ ਫ੍ਰਿਜ ਹੈ।
ਓਕੇ, ਤੇ ਭਾਜੀ, ਆ ਇੱਥੇ ਐਗ ਵੀ ਪਏ ਹੋਏ ਨੇ ਸਾਰੇ।
ਇਹ ਹਾਂਜੀ, ਇਹ ਨਾ ਹਾਂ, ਇਹ ਪਿਓਰ ਦੇਸੀ ਨੇ, ਫ੍ਰੀ ਗਰੇਜ਼ ਐਗ ਕਹਿੰਦੇ ਆ ਇਹਨਾਂ ਨੂੰ, ਕਿ ਜਿਹੜੀ ਮੁਰਗੀ ਖੁੱਲੇ 'ਚ ਹੀ ਆਪਣਾ ਖਾਂਦੀ ਹੈ, ਖੁੱਲੇ 'ਚ ਹੀ ਰਹਿੰਦੀ ਹੈ, ਉਹਨਾਂ ਦੇ ਆਂਡੇ ਹੁੰਦੇ ਆ ਇਹ।
ਇਹ ਦੇਸੀ ਲੱਗ ਰਹੇ ਨੇ। ਓਕੇ ਭਾਜੀ, ਕਹਿੰਦੇ ਨੇ ਜਿਹੜੇ ਦੇਸੀ ਆਂਡਾ ਹੁੰਦਾ ਨਾ, ਇਹਦਾ ਕੋਈ ਸਾਈਜ਼ ਨਹੀਂ ਹੁੰਦਾ ਹੈਗਾ, ਮਤਲਬ ਕਿ ਘੱਟ ਵੱਧ ਹੁੰਦਾ ਹੈ ਨਾ, ਛੋਟਾ ਵੱਡਾ ਹੁੰਦਾ। ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਆਹ ਬਿਲਕੁਲ ਛੋਟਾ ਹੈ, ਇਹ ਵੱਡਾ ਹੈ, ਫਿਰ ਛੋਟਾ ਹੈ।
ਤੁਹਾਨੂੰ ਦਿਖਾਣਾ ਮੈਂ, ਜਿਹੜਾ ਦੇਸੀ ਐਗ ਹੋਏਗਾ ਨਾ, ਹਾਂਜੀ, ਉਹਦੀ ਕਲਰ ਹੀ ਦੱਸ ਦਿੰਦਾ ਕਿ ਆਹ ਦੇਸੀ ਹੈ।
ਹਾਂ, ਇੱਕ ਕਲਰ ਸੇਮ ਨਹੀਂ ਹੁੰਦਾ।
ਬਿਲਕੁਲ, ਜਿਹੜਾ ਸੇਮ ਕਲਰ ਵਾਲਾ ਹੋਊਗਾ, ਉਹ ਪੱਤੀ ਵਾਲਾ ਅੰਡਾ ਹੁੰਦਾ।
ਪੱਤੀ ਵਾਲਾ ਹੁੰਦਾ, ਬਿਲਕੁਲ, ਬਿਲਕੁਲ, ਬਿਲਕੁਲ।
ਇਹਦੀ ਜਰਦੀ ਨੂੰ ਦੇਖੋ।
ਹਾਂ, ਅਲੱਗ।
ਬਿਲਕੁਲ ਯੈਲੋ ਹੋਏਗੀ।
ਯੈਲੋ, ਬਿਲਕੁਲ ਜੀ।
ਵਾਈਟ ਟੋਨ ਚ ਨਹੀਂ ਹੋਊਗੀ। ਡਾਰਕ ਯੈਲੋ ਕਲਰ ਹੋਏਗਾ ਇਹਦਾ।
ਕਿਆ ਬਾਤ ਹੈ ਸਰ। ਮਤਲਬ ਕਿ ਜਿਹੜੇ ਖਾਂਦੇ ਨੇ, ਮਤਲਬ ਕਿ ਕਈਆਂ ਨੂੰ ਤਾਂ ਪਤਾ ਹੀ ਨਹੀਂ ਹੋਏਗਾ ਹਨਾ ਵੀ ਅਸਲੀ ਕੀ ਹੈ ਤੇ ਨਕਲੀ ਕੀ ਹੈ ਬਾਜ਼ਾਰ ਦੇ ਵਿੱਚ।
ਦੇਖੋ, ਅੱਜ ਦੀ ਡੇਟ ਬਹੁਤ ਤਰ੍ਹਾਂ ਦੇ ਲੋਕ ਨੇ, ਕੋਈ ਚੀਜ਼ ਬਹੁਤ ਵਧੀਆ ਵੀ ਸਰਵ ਕਰ ਰਹੇ ਨੇ, ਕੁਝ ਬਹੁਤ ਕੁਆਲਿਟੀ, ਪੈਸਾ ਬਚਾਉਣ ਦੇ ਚੱਕਰ ਵਿੱਚ ਕੁਆਲਿਟੀ ਗਲਤ ਵੀ ਯੂਜ਼ ਕਰ ਰਹੇ ਆ। ਦੇਖੋ, ਮੈਂ ਤਾਂ ਇੱਕ ਗੱਲ ਜਾਣਦਾ, ਅਸੀਂ ਕਸਟਮਰ ਨੂੰ ਜੋ ਰੇਟ ਮੰਗਦਾ ਸਾਨੂੰ ਮਿਲਦਾ ਹੈ। ਓਕੇ। ਜਦੋਂ ਅਸੀਂ ਕਸਟਮਰ ਤੋਂ ਆਪਣਾ ਮਨ ਦਾ ਰੇਟ ਲੈ ਰਹੇ ਹਾਂ ਤਾਂ ਕੁਆਲਿਟੀ ਵੀ ਕਸਟਮਰ ਨੂੰ ਕਸਟਮਰ ਦੇ ਮਨ ਦੀ ਮਿਲਣੀ ਚਾਹੀਦੀ ਹੈ।
ਅੱਛਾ ਭਾਜੀ, ਫਿਰ ਤੁਸੀਂ ਦੇਸੀ ਐਗ ਕੀ ਲਾਉਂਦੇ ਹੋ?
ਆ ਰੱਖਿਓ। ਇਹ ਤਾਂ ਮੈਮ ਅਲੱਗ-ਅਲੱਗ ਰੇਟ ਹੈ। ਬੇਸਿਕਲੀ ਐਗਰੋਵਿਲਾ ਵਾਲੇ ਹੈ ਇਹ। ਹਾਂ। ਇਹ ਬ੍ਰਾਂਡ ਦੇ ਹੈ। ਓਕੇ। ਇਹਦਾ ਰੇਟ MRP ਤੇ ਹੀ ਜਾਂਦਾ ਹੈ। ਨਹੀਂ ਤਾਂ ਨਾਰਮਲ ਅੰਡਾ ਕੋਈ ਦੇਸੀ ਵੀ ਜਿਹੜਾ ਵੀ ਹੁੰਦਾ, ਉਹ 12-15 ਤੋਂ ਘੱਟ ਨਹੀਂ ਹੁੰਦਾ। ਹੁਣ ਆਹ ਦੇਖੋ, ਇਹ ਸਾਡੇ ਸਨੈਕਸ ਹੈ। ਓਕੇ। ਇਹ ਸਾਡੀ ਆਪਣੀ ਮੈਨੂਫੈਕਚਰਿੰਗ ਹੈ।
ਇਹ ਤੁਸੀਂ ਟਿੱਕੀਆਂ ਬਣਾ ਕੇ ਰੱਖੀਆਂ ਹੋਈਆਂ?
ਹਾਂਜੀ ਹਾਂ।
ਉੱਪਰ ਫ੍ਰਿਜ 'ਚ ਰੱਖਣ ਕਰਕੇ ਬਰਫ਼ ਜੰਮੀ ਹੋਈ ਹੈ ਇਹਦੇ।
ਹਾਂਜੀ ਹਾਂ, ਇਹ ਨਾ ਪੈਕਟ 'ਚ ਖੋਲ ਕੇ ਰੱਖਿਆ ਤੇ ਪੈਕਟ ਦਿਖਾਓ। ਇਹ ਡਿਸਪਲੇ ਲਾ ਰੱਖੀ ਹੈ ਅਸੀਂ ਬੇਸਿਕਲੀ।
ਤੁਹਾਡੇ ਇਹ ਤੁਸੀਂ ਖੁਦ ਬਣਾਉਂਦੇ ਹੋ, ਇਹਨਾਂ ਦੀ ਮਿਆਦ ਕਿੰਨੇ ਟਾਈਮ ਤੱਕ ਹੁੰਦੀ ਹੈ?
ਦੇਖੋ, ਇਹਦੇ ਵਿੱਚ ਨਾ ਜਿਹੜੇ ਵਿਦਆਊਟ ਪ੍ਰੀਜ਼ਰਵੇਟਿਵਸ ਇਹਦੀ ਲਾਈਫ ਹੁੰਦੀ ਹੈ 2 ਮਹੀਨੇ, ਉਹ ਵੀ ਡੀਪ ਫਰੀਜ਼ਡ।
ਡੀਪ ਫਰੀਜ਼ਡ।
ਹਾਂਜੀ ਹਾਂ, ਸਾਡੇ ਸੀਖ ਕਬਾਬ ਦੀ ਪੈਕਿੰਗ ਹੈ।
ਠੀਕ ਹੈ ਜੀ।
ਅੱਛਾ, ਲੇਬਲ ਵੀ ਤੁਹਾਡਾ ਆਪਣਾ ਹੀ ਹੈ?
ਹਾਂਜੀ ਹਾਂ।
ਤੁਸੀਂ ਦੋਸਤੋ ਦੇਖ ਸਕਦੇ ਹੋ ਕਿ ਪੈਕਿੰਗ ਕਿੰਨੀ ਸੋਹਣੀ ਹੈ।
ਇਹ ਬਿਲਕੁਲ ਆਪ ਅਸੀਂ ਬਣਾਇਆ ਹੋਇਆ ਹੈ। ਇਹਦੇ ਵਿੱਚ 70% ਚਿਕਨ ਹੈ। ਓਕੇ। ਤੇ ਬਾਕੀ ਉਸ ਤੋਂ ਬਾਅਦ ਇਹਦੇ ਬਾਈਂਡਰਸ ਹੁੰਦੇ ਆ। ਸਿਰਫ ਉਹੀ ਹੈ, ਬਹੁਤ ਕਲੀਅਰ ਆਪਾਂ ਚੱਲਦੇ ਹਾਂ, ਇਹ 'ਚ ਕੋਈ ਆਪਾਂ ਝੂਠ ਨਹੀਂ ਬੋਲ ਕੇ ਕੰਮ ਕਰਦੇ।
ਬਿਲਕੁਲ, ਕਹਿੰਦੇ ਨੇ ਕਿ ਅਗਰ ਜੇ ਤੁਸੀਂ ਗਾਹਕ ਬਣਾਉਣਾ ਨਾ, ਉਹਨੂੰ ਸੱਚ ਦੱਸੋ।
ਹਾਂਜੀ ਹਾਂ।
ਠੀਕ ਹੈ ਨਾ?
ਬਰਗਰ ਪੈਟੀ ਦੇਣਾ ਤੇ ਚਿਕਨ ਟਿੱਕਾ ਦੇਣਾ।
ਤਾਂ ਆਪਾਂ ਤੁਹਾਨੂੰ ਸਾਰਾ ਕੁਝ ਦਿਖਾ ਰਹੇ ਹਾਂ ਤੇ ਨਾਲ ਨਾਲ ਭਾਜੀ ਕੱਲੀ ਕੱਲੀ ਚੀਜ਼ ਦਾ ਕਲੀਅਰ ਕਰ ਰਹੇ ਨੇ ਕਿ ਉਹ ਕਿਸ ਕਿਸ ਤਰੀਕੇ ਨਾਲ ਕਿਵੇਂ ਰੱਖੀ ਹੋਈ ਹੈ ਉਹਨਾਂ ਨੇ ਚੀਜ਼।
ਇਹ ਅੱਠ ਪੈਕ,
ਇਹ ਆਪਣੇ ਕੋਲ ਬਰਗਰ ਟਿੱਕੀ ਦਾ ਨਾ?
ਹਾਂਜੀ ਹਾਂ, ਇਹ ਚਿਕਨ ਦੀ ਬਰਗਰ ਟਿੱਕੀ ਹੈ, ਇਹ ਚਿਕਨ ਟਿੱਕਾ, ਇਹ ਰੈਡੀ ਟੂ ਈਟ ਵਾਲਾ ਹੈ।
ਅੱਛਾ ਭਾਜੀ, ਜਿਹੜੇ ਹੁਣ ਕਈਆਂ ਕੋਲ ਇੰਨੀ ਪਹੁੰਚ ਨਹੀਂ ਹੁੰਦੀ ਹੈਗੀ ਹਨਾ, ਚਿਕਨ ਟਿੱਕਾ ਜਿਹੜੇ ਬਾਹਰ ਬਣਾਉਂਦੇ ਆ, ਕਈ ਸਟਾਲ ਲਾ ਲੈਂਦੇ ਆ ਵਿਚਾਰੇ, ਹਨਾ?
ਹਾਂਜੀ, ਹਾਂਜੀ, ਹਾਂ।
ਉਹਨਾਂ ਦਾ ਇਹੀ ਚੀਜ਼ ਹੁੰਦਾ?
ਬਿਲਕੁਲ, ਬਿਲਕੁਲ। ਅਸੀਂ ਉਹਨਾਂ ਨੂੰ ਤਾਂ ਸਪੈਸ਼ਲ ਰੇਟ ਵੀ ਪ੍ਰੋਵਾਈਡ ਕਰਦੇ ਹਾਂ। ਓਕੇ। ਅਸੀਂ ਬੇਸਿਕਲੀ ਹੋਲਸੇਲਰਿੰਗ ਦਾ ਕੰਮ ਕਰਦੇ ਹਾਂ। ਸਾਡਾ ਇਹ ਫਰੋਜ਼ਨ ਦੀ ਆਪਣੀ ਮੈਨੂਫੈਕਚਰਿੰਗ, ਆਪਣਾ ਹੀ ਪਲਾਂਟ ਹੈ। ਓਕੇ। ਤੇ ਅਸੀਂ ਸਾਰੀ ਪੈਕਿੰਗ ਹੋ ਗਈ, ਹਰ ਚੀਜ਼ ਅਸੀਂ ਆਪ ਕਰਦੇ ਹਾਂ। ਇਹ ਹੋਲਸੇਲ ਰੇਟ ਦਿੰਦੇ ਹਾਂ ਜਿਹੜੇ ਦੁਕਾਨਦਾਰ ਨੇ।
ਜੀ। ਤੇ ਭਾਜੀ, ਇਹਨਾਂ ਦਾ ਸਾਈਜ਼ ਵੱਡਾ ਹੈ, ਇਹ ਛੋਟਾ ਹੈ, ਮਤਲਬ?
ਇਹਨੂੰ ਬਿਗ ਬ੍ਰॉਇਲਰ ਕਹਿੰਦੇ ਨੇ। ਹਾਂ। ਇਹ ਸਮਾਲ ਬ੍ਰॉਇਲਰ ਹੁੰਦਾ ਹੈ।
ਸਰ, ਬਿਗ ਦਾ ਕੀ ਰੇਟ ਆ?
ਇਹ ਆਪਣਾ ਹੈਗਾ ਜੀ 180 ਰੁਪੀਸ ਪਰ ਕੇਜੀ। ਓਕੇ। ਫਰੈਸ਼ ਕਟਿੰਗ ਦਾ ਰੇਟ ਆ ਨਾਲੇ।
180 ਰੁਪਏ?
ਹਾਂਜੀ ਹਾਂ।
ਕਿਲੋਗ੍ਰਾਮ?
ਕਿਲੋ ਦਾ 1 ਕਿਲੋ, 180 ਰੁਪਏ ਦਾ 1 ਕਿਲੋ।
ਓਕੇ, ਤੇ ਇਹ ਆਪਣੇ ਕੋਲ?
ਇਹ 260 ਦਾ 1 ਕਿਲੋ।
ਇਹ ਕੀ ਚੱਕਰ ਵੱਡੇ ਵਾਲਾ ਹੈ, ਘੱਟ?
ਬੇਸਿਕਲੀ ਇਹਨੂੰ ਤੰਦੂਰੀ ਪੀਸ ਕਹਿੰਦੇ ਨੇ। ਅੱਛਾ, ਇਹ ਸੌਫਟ ਬਣਦਾ ਹੈ, ਤੰਦੂਰ ਚ ਲਾਉਣ ਵਾਸਤੇ ਬਣਦਾ ਹੈ। ਇਹ ਸੌਫਟ ਬਣਦਾ ਹੈ। ਇਹ ਆਪਣਾ ਗ੍ਰੇਵੀ ਵਾਸਤੇ ਹੁੰਦਾ ਹੈ।
ਓਕੇ, ਗ੍ਰੇਵੀ ਵਾਸਤੇ।
ਜਿਵੇਂ ਆਪਣੇ ਪਿੰਡਾਂ 'ਚ ਕਹਿੰਦੇ ਨੇ ਨਾ, ਚੱਬਣ ਵਾਲਾ ਮਾਸ, ਇਹ ਉਹ ਵਾਲਾ ਮਾਸ ਹੈ।
ਓਕੇ, ਓਕੇ, ਓਕੇ। ਅੱਛਾ, ਇਹ ਲੈਗ ਪੀਸ ਹੈ ਨਾ?
ਹਾਂਜੀ ਹਾਂ, ਉਹ ਲੈਗ ਪੀਸ ਪਿਆ, ਨਾਲੇ ਲੈਗ ਪੱਟ ਹੈ।
ਇਹ ਫਿਸ਼ ਲੱਗਦੀ।
ਲੈਗ ਐਂਡ ਥਾਈ। ਨਹੀਂ, ਨਹੀਂ, ਨਹੀਂ।
ਇਹ ਵੀ?
ਅੱਗੇ ਉਹ ਚੈਸਟ ਬੋਨਲੈਸ ਹੈ, ਅੱਗੇ ਥਾਈ ਬੋਨਲੈਸ ਹੈ।
ਓਕੇ, ਉਹ ਥਾਈ ਬੋਨਲੈਸ।
ਉੱਪਰ ਮਟਨ ਪਿਆ ਆਪਣਾ।
ਓਕੇ, ਮਟਨ।
ਕਰੀ ਕੱਟ ਪੀਸ ਨੇ ਇਹ। ਓਕੇ। ਇਹਦੇ ਵਿੱਚ ਤੁਹਾਨੂੰ ਜਿਹੜਾ ਸਾਡੇ ਕੋਲ ਮਟਨ ਹੁੰਦਾ ਨਾ, ਹਾਂਜੀ, ਉਹ 12 ਤੋਂ 13 ਕਿਲੋ ਦਾ ਨਗ ਹੋਏਗਾ।
ਤੇ
ਜਿਹੜੇ ਮਟਨ ਲਵਰ, ਉਹਨਾਂ ਨੂੰ ਪਤਾ ਹੋਏਗਾ ਨਗ ਦਾ ਮੀਨਿੰਗ ਕੀ ਹੁੰਦਾ ਹੈ।
ਤੇ ਆਪਣਾ ਰੇਟ ਕੀ ਹੈ ਫਿਰ ਇਹਦਾ?
ਦੇਖੋ, ਪਤਾ ਕੀ ਚੱਕਰ ਹੈ, ਬੇਸਿਕਲੀ ਜਿਹੜਾ ਚਿਕਨ ਦਾ ਰਾਅ ਦਾ ਰੇਟ ਹੈ ਨਾ, ਹਾਂਜੀ, ਇਹ ਸੀਜ਼ਨਲ ਹੁੰਦਾ ਹੈ, ਇਹ ਘਟਦਾ ਵੱਧਦਾ ਰਹਿੰਦਾ ਹੈ।
ਹਾਂ, ਤੇ ਇਹ ਆਪਣੇ ਕੋਲ ਫਿਸ਼ ਹੈ ਨਾ?
ਹਾਂਜੀ ਹਾਂ, ਇਹ ਫਿਸ਼ ਹੈ।
ਇਹ ਫਿਸ਼ ਹੈ, ਓਕੇ। ਤੇ ਫਿਸ਼ ਦਾ ਤੁਸੀਂ ਇਹ ਕੀ ਰੇਟ, ਇਹ ਮੱਲੀ ਆਪਣੇ ਕੋਲ?
ਨਹੀਂ, ਨਹੀਂ, ਇਹ ਗੋਲਡਨ ਬਾਸਾ ਲੱਗੀ ਹੋਈ ਹੈ।
ਓਕੇ, ਗੋਲਡਨ ਮਸਲ। ਤੇ ਆਪਣੇ ਕੋਲ ਇਹ ਰੇਟ ਕੀ ਹੈ ਫਿਰ ਇਹਦਾ?
ਇਹ ਵੀ ਤੁਹਾਨੂੰ ਦੱਸਿਆ ਸੀਜ਼ਨਲ ਹੈ। ਵੈਸੇ ਤਾਂ ਇਸ ਟਾਈਮ ਅਸੀਂ ਇਹਨੂੰ 550 ਰੁਪਏ ਕਿਲੋ ਵੇਚਦੇ ਹਾਂ, ਡੀਫਰੋਸਟ ਕਰਕੇ। ਬਟ ਇਹਦੇ ਵਿੱਚ ਇਹਦਾ ਨਾ ਹਰ ਸੀਜ਼ਨ ਰੇਟ ਚੇਂਜ ਹੁੰਦਾ ਰਹਿੰਦਾ। ਚਿਕਨ ਦਾ ਕੋਈ ਵੀ ਰੇਟ ਹੈ ਨਾ, ਰਾਅ ਦਾ ਰੇਟ, ਰੇਟ ਘਟਦਾ ਵੱਧਦਾ ਰਹੇ।
ਖਾਈ ਵੀ ਜਾਂਦੇ ਆ ਨਾ। ਹਾਂ, ਪਹਿਲਾਂ ਦੇਖਦੇ ਆ ਕਿ ਭਾਜੀ ਬਣਾਉਂਦੇ ਕਿਵੇਂ ਆ, ਤੁਹਾਨੂੰ ਬਣਾਉਣ ਦਾ ਸਾਰਾ ਤਰੀਕਾ ਦਿਖਾਵਾਂਗੇ।
ਇਹ ਸਾਡੇ ਚਪਲੀਆਂ ਨੇ, ਬਿਲਕੁਲ ਥਾਈ ਬੋਨਲੈਸ ਹੈ। ਇਹ ਚ ਕੋਈ ਦੇਖੋ ਕੋਈ ਆਪਣਾ ਮੈਦਾ, ਅਰਾਰੋਟ, ਆਟਾ ਕੁਛ ਨਹੀਂ ਪਾਇਆ ਹੋਇਆ। ਸਿਰਫ।
ਭਾਜੀ, ਕਾਹਦੇ ਨਾਲ ਬਣਾਇਆ ਹੋਇਆ ਫਿਰ?
ਇਹ ਪਿਓਰ ਥਾਈ ਬੋਨਲੈਸ ਹੈ। ਅੱਛਾ। ਪਿਓਰ ਚਿਕਨ ਹੈ।
ਤੇ ਇਹਦੇ ਤੁਸੀਂ ਹੁਣ ਕੀ ਪੇੜੇ ਬਣਾਓਗੇ ਕਿ ਕੀ ਕਰੋਗੇ?
ਨਹੀਂ, ਚਪਲੀ ਜਿਵੇਂ ਆਪਾਂ ਪੇੜਾ ਨੂੰ ਨਾ ਆਪਾਂ ਪ੍ਰੈਸ ਕਰਕੇ, ਹਾਂ, ਹਾਂ, ਟਿੱਕੀ ਟਾਈਪ ਬਣੇਗਾ।
ਟਿੱਕੀ ਟਾਈਪ ਬਣੇਗਾ।
ਹਾਂਜੀ, ਹਾਂ।
ਤੇ
ਤੁਹਾਨੂੰ ਹੁਣ ਅਸੀਂ ਬਣਾ ਕੇ ਦਿਖਾਉਂਦੇ ਹਾਂ।
ਹਾਂਜੀ, ਹਾਂਜੀ, ਜ਼ਰੂਰ।
ਇਹ ਮੈਰੀਨੇਟ ਕੀਤਾ ਹੋਇਆ ਆਲਰੇਡੀ।
ਓਕੇ, ਇਹਨੂੰ ਕਿੰਨੇ ਟਾਈਮ ਲੱਗ ਜਾਂਦਾ?
ਬਸ ਇਹਨੂੰ ਮੈਰੀਨੇਟ ਕਰਕੇ ਰੱਖਣਾ ਪੈਂਦਾ ਅੱਧਾ ਪੌਣਾ ਘੰਟਾ, ਉਸ ਤੋਂ ਬਾਅਦ ਤਾਂ ਜੋ ਮੇਕਿੰਗ ਦਾ ਟਾਈਮ ਹੈ ਬਸ 5, 7, 10 ਮਿੰਟ।
ਓਕੇ।
ਹਾਂਜੀ, ਤੇ ਹਾਂ।
ਭਾਜੀ, ਤੁਸੀਂ ਫਿਰ ਸਰੋਂ ਦਾ ਤੇਲ ਯੂਜ਼ ਕਰਦੇ ਹੋ ਕਿ ਜਿਹੜਾ?
ਨਹੀਂ ਨਹੀਂ, ਦੇਸੀ ਘਿਓ।
ਦੇਸੀ ਘਿਓ?
ਬਿਲਕੁਲ, ਆਹ ਦੇਖੋ ਜੀ, ਇਹ ਹੁਣ ਅਸੀਂ ਖੋਲ੍ਹਣਾ ਹੈ।
ਓਕੇ।
ਕੋਈ ਵੀ ਚੀਜ਼ ਹੈ, ਤੁਹਾਨੂੰ ਕੁਆਲਿਟੀ 'ਚ ਹੀ ਮਿਲੇਗੀ।
ਕਿਆ ਬਾਤਾਂ ਨੇ ਸਰ, ਨਹੀਂ ਤਾਂ ਕਈ ਨਾ ਕੰਪਰੋਮਾਈਜ਼ ਕਰ ਜਾਂਦੇ ਨੇ ਵੀ ਆਪਾਂ ਲੋਕਾਂ ਨੂੰ ਹੀ ਸਰਵ ਕਰਨਾ ਹੈ ਨਾ।
ਸਾਨੂੰ ਕਸਟਮਰ ਸਾਡਾ ਪ੍ਰਾਈਸ ਦੇ ਰਿਹਾ ਹੈ, ਅਸੀਂ ਕਿਵੇਂ ਕੰਪਰੋਮਾਈਜ਼ ਕਰ ਲਈਏ?
ਬਿਲਕੁਲ ਜੀ, ਬਿਲਕੁਲ, ਇਹ ਤਾਂ ਹੈ।
ਸਾਨੂੰ ਕਸਟਮਰ ਜੋ ਅਸੀਂ ਪ੍ਰਾਈਸ ਕਹਿੰਦਾ ਸਾਨੂੰ ਮਿਲਦਾ, ਅਸੀਂ ਕੰਪਰੋਮਾਈਜ਼ ਬਿਲਕੁਲ ਵੀ ਨਹੀਂ ਕਰਦੇ। ਸਾਡੇ ਕੋਲ ਕਸਟਮਰ ਵੀ ਥਰਡ ਜਨਰੇਸ਼ਨ ਆ ਰਹੀ ਹੈ।
ਓਕੇ, ਕਿਆ ਬਾਤਾਂ ਨੇ ਸਰ। ਦੋਸਤੋ, ਤੀਸਰੀ ਪੀੜ੍ਹੀ ਹੈ ਜਿਹੜੀ ਇਹ Happy Chicken ਚਲਾ ਰਹੀ ਹੈ ਤੇ ਭਾਜੀ ਦਾ ਆਪਾਂ ਨੂੰ ਸੁਭਾਅ ਵੀ ਹੈਪੀ ਹੈਪੀ ਲੱਗਿਆ। ਸੋ ਤੁਸੀਂ ਦੇਖ ਸਕਦੇ ਹੋ ਕਿ ਮੇਕਿੰਗ ਕਿਸ ਤਰੀਕੇ ਦੇ ਨਾਲ ਹੈ। ਮੇਕਿੰਗ ਦਾ ਤੁਸੀਂ ਪੂਰਾ ਦਿਖਾਓ।
ਦੇਸੀ ਘਿਓ 'ਚ ਹੀ ਬਣੇਗਾ ਟੋਟਲੀ। ਇਹ ਨਹੀਂ ਕਿ ਵੀਡੀਓ ਵਾਸਤੇ ਹੈ, ਇਹ ਜਦ ਮਰਜ਼ੀ ਕਸਟਮਰ ਆ ਕੇ ਦੇਖ ਲੇ। ਜੀ। ਉਹਨੂੰ ਦੇਸੀ ਘਿਓ 'ਚ ਹੀ ਮਿਲੇਗਾ।
ਅਜੇ ਚਿਪਕੇਗਾ ਨਹੀਂ, ਚਿਪਕਣ ਵਾਸਤੇ ਤੇਲ ਲਾਉਣਾ ਪੈਂਦਾ ਹੈ ਨਾ?
ਹਾਂਜੀ, ਹਾਂ।
ਘਿਓ ਲਾਉਣਾ ਪੈਂਦਾ। ਭਾਜੀ, ਤੁਹਾਨੂੰ ਦੁਕਾਨ ਤੇ ਬੈਠਦੇ ਕਿੰਨਾ ਟਾਈਮ ਹੋ ਗਿਆ?
ਦੇਖੋ ਜੀ, ਜ਼ਿਆਦਾ ਟਾਈਮ ਤਾਂ ਨਹੀਂ ਹੋਇਆ ਮੈਨੂੰ। ਹਾਂ। ਮਤਲਬ 5 ਕੁ ਸਾਲ ਹੀ ਹੋਏ ਆ ਹਜੇ ਤਾਂ।
ਓਕੇ।
ਹਾਂਜੀ ਹਾਂ, ਇਹ ਬਿਲਕੁਲ ਰਾਅ ਤਰੀਕੇ ਨਾਲ ਬਣਦੀ ਹੈ। ਇਹ ਤਾਂ ਜਿਹੜੇ ਆਥੈਂਟਿਕ ਚਿਕਨ ਪਾਲਦੇ ਨੇ, ਜਿਹਨਾਂ ਨੂੰ ਸਿਰਫ ਚਿਕਨ ਚਿਕਨ ਹੀ ਚਾਹੀਦਾ ਹੈ, ਇਹ ਉਵੇਂ ਹੀ ਬਣੇਗਾ।
ਬਿਲਕੁਲ ਜੀ, ਬਿਲਕੁਲ। ਭਾਜੀ, ਆਇਲੀ ਆਇਲੀ ਤਾਂ ਨਹੀਂ ਹੋਊਗਾ ਫਿਰ ਬਾਅਦ ਚ?
ਨਹੀਂ, ਨਹੀਂ, ਨਹੀਂ। ਦੇਖੋ, ਇਹਨੇ ਹਲਕਾ ਜਿਹਾ ਤਾਂ ਆਇਲ ਸੱਕ ਕਰੇਗਾ ਹੀ। ਹਾਂ। ਕਿਉਂਕਿ ਇਹ ਚਿਕਨ ਦੇ ਵਿੱਚ ਕੋਈ ਬਾਈਂਡਰ ਨਹੀਂ ਨਾ ਹੈਗਾ। ਜੇ ਬਾਈਂਡਰ ਪਾਵਾਂਗੇ ਫਿਰ ਉਹ ਜਿਹੜਾ ਮੈਦਾ ਤੇਲ ਖਿੱਚ ਲੈਂਦਾ ਹੈ।
ਜੀ, ਬਿਲਕੁਲ।
ਪਰ ਇਹਦੇ ਕੁਝ ਵੀ ਨਹੀਂ ਹੈ।
ਇਹ ਤਾਂ ਹੈ ਹੀ ਇਕੱਲਾ ਮਾਸ ਆ।
ਹਾਂਜੀ ਹਾਂ। ਹਾਂ। ਇਹ 'ਚ ਹੋਰ ਕੁਝ ਵੀ ਨਹੀਂ ਹੈ।
ਬਿਲਕੁਲ। ਥੋੜੀ ਜਿਹੀ ਬਣਾਉਣੀ ਔਖੀ ਲੱਗਦੀ ਹੈ ਨਾ, ਔਖੀ ਹੁੰਦੀ ਹੈ ਕਿਉਂਕਿ
ਹਾਂਜੀ ਹਾਂ, ਮਾਸ ਹੈ ਨਾ ਇਕੱਲਾ, ਉਹ ਚਿਪਕਦਾ ਹੈ।
ਚਿਪਕਦਾ ਹੈ।
ਇਹਨੂੰ ਤਾਂ ਹੀ ਬਾਰ-ਬਾਰ ਐਵੇਂ ਕਰਨਾ ਪੈਂਦਾ। ਹਾਂ। ਇਹ ਦੇਖੋ, ਆਪਣਾ ਤੰਦੂਰੀ ਬਣ ਗਿਆ ਇਹ।
ਇਹ ਤੰਦੂਰੀ ਹੈ ਆਪਣਾ।
ਅਸੀਂ ਬਟਰ ਦਾ ਯੂਜ਼ ਨਹੀਂ ਕਰਦੇ।
ਸਾਰਾ ਦੇਸੀ ਘੀ ਚ ਹੈ ਨਾ?
ਹਾਂਜੀ ਹਾਂ, ਮਤਲਬ ਲਿਮਿਟਿਡ ਦੇਸੀ ਘੀ ਖਾਧਾ ਵੀ ਚੰਗਾ ਹੁੰਦਾ, ਜ਼ਿਆਦਾ ਖਾਧਾ ਤਾਂ ਉਹਦਾ ਵੀ ਨੁਕਸਾਨ ਹੈ।
ਬਿਲਕੁਲ ਜੀ, ਬਿਲਕੁਲ। ਸੋ ਭਾਜੀ, ਆਪਣਾ ਤੰਦੂਰੀ ਚਿਕਨ ਦਾ ਰੇਟ ਕੀ ਹੈ?
300 ਰੁਪਏ।
300 ਰੁਪਏ?
ਹਾਂਜੀ ਹਾਂ।
ਪਾਈਆ?
ਨਹੀਂ ਨਹੀਂ, ਫੁੱਲ ਤੰਦੂਰੀ ਹੋਏਗਾ, 600-700 ਗ੍ਰਾਮ ਦਾ ਪੀਸ ਹੁੰਦਾ ਹੈ।
ਓਕੇ।
ਅਸੀਂ ਪ੍ਰਾਈਸ ਬਹੁਤ ਰੀਜ਼ਨੇਬਲ ਰੱਖੇ ਹੋਏ ਨੇ ਕਿ ਜਿਹੜੇ ਹਰੇਕ ਦੀ ਰੇਂਜ ਚ ਆ ਸਕਣ।
ਹਾਂ, ਬਿਲਕੁਲ ਜੀ, ਬਿਲਕੁਲ।
ਇਹ ਵੀ ਆਪਣੀ ਰੈਡੀ ਹੈ।
ਹੁਣ ਇਹਦੇ 'ਚ ਆਪਾਂ ਸਾਈਡ ਤੇ ਰੱਖਾਂਗੇ, ਇਹਦਾ ਤੇਲ ਨਿਕਲ ਜੇ।
ਹਾਂ।
2 ਮਿੰਟ।
ਬਿਲਕੁਲ।
ਸਾਰਾ ਆਇਲ ਇਹਦਾ ਇੱਧਰ ਨਿਕਲ ਜਾਏਗਾ। ਇਹ ਹੁਣ ਆਪਣਾ ਰੈਡੀ ਹੈ।
ਜਿਵੇਂ ਕਿ ਹੁਣ ਆਹ ਤੁਹਾਡਾ ਤੇਲ ਬਹੁਤ ਵਧੀਆ ਹੈ ਨਾ, ਵੀ ਲਿਸ਼ਕਾਂ ਮਾਰਦੇ ਆ, ਵੀ ਵਿੱਚ ਆਪਣਾ ਮੂੰਹ ਵੀ ਦੇਖੀਏ ਨਾ ਤੇ ਸਾਫ਼ ਨਜ਼ਰ ਆਉਂਦਾ ਹੈ। ਪਰ
ਹਾਂ, ਬੇਸਿਕਲੀ ਨਾ ਐਕਚੁਅਲ 'ਚ ਕੀ ਚੱਕਰ ਹੈ, ਇਹ ਜਿਹੜੀ ਇੱਕ ਤਾਂ ਕੜਾਹੀ ਹੈ, ਇਹ ਸਟੀਲ ਦੀ ਹੈ। ਇੱਕ ਤਾਂ ਈਜ਼ੀ ਕਲੀਨ ਹੁੰਦੀ ਹੈ, ਰੋਜ਼ ਕਲੀਨ ਹੋ ਜਾਂਦੀ ਹੈ। ਬਟ ਇਹਦੇ ਵਿੱਚ ਜਿਹੜਾ ਆਇਲ ਹੈ ਨਾ, ਅਸੀਂ ਰੀਹੀਟਡ ਆਇਲ ਨਹੀਂ ਯੂਜ਼ ਕਰਦੇ। ਜਿਹੜਾ ਆਇਲ ਅੱਜ ਯੂਜ਼ ਹੋਏਗਾ, ਉਹ ਕੱਲ੍ਹ ਨਹੀਂ ਯੂਜ਼ ਹੋਏਗਾ। ਰੋਜ਼ ਫਰੈਸ਼ ਆਇਲ ਪਏਗਾ। ਅਸੀਂ ਚੈਲੰਜ ਦਿੰਦੇ ਹਾਂ ਕਸਟਮਰ ਨੂੰ, ਜੇ ਕਸਟਮਰ ਨੂੰ ਕਿਸੇ ਨੂੰ ਤੇਲ ਪੁਰਾਣਾ ਲੱਗੇ, ਬੇਸ਼ੱਕ ਸਾਡੇ ਤੋਂ ਇਨਾਮ ਵੀ ਲੈ ਜੇ, ਪਲੱਸ ਚਿਕਨ ਵੀ ਸਾਡੇ ਤੋਂ ਫ੍ਰੀ ਖਾ ਜੇ।
ਦੇਖ ਲਓ ਦੋਸਤੋ, ਹੁਣ ਤੁਹਾਨੂੰ ਸਾਰਾ ਕੁਝ ਫ੍ਰੀ ਆ, ਤੁਸੀਂ ਆ ਕੇ ਇੱਥੇ ਦੇਖ ਸਕਦੇ ਹੋ, ਟੈਸਟ ਕਰ ਸਕਦੇ ਹੋ।
ਕੋਈ ਚ ਅਸੀਂ ਫਾਲਤੂ ਮਸਾਲਾ ਨਹੀਂ ਪਾਉਂਦੇ ਕਿਸੇ ਵੀ ਚੀਜ਼। ਲੋਕਾਂ ਦਾ ਇਹ ਬੜਾ ਇੱਕ ਹੁੰਦਾ ਨਾ ਕਿ ਜ਼ਿਆਦਾ ਮਸਾਲੇ ਵਾਲੀ ਚੀਜ਼ ਵਧੀਆ ਬਣਦੀ ਹੈ। ਬਟ ਜਿੰਨਾ ਲਿਮਿਟਿਡ ਮਸਾਲਾ ਹੋਵੇ, ਉਨੀ ਚੀਜ਼ ਜ਼ਿਆਦਾ ਵਧੀਆ।
ਜ਼ਿਆਦਾ ਵਧੀਆ ਹੁੰਦੀ ਹੈ ਔਰ ਜ਼ਿਆਦਾ ਮਸਾਲੇ ਵੀ ਫਿਰ ਬੰਦੇ ਨੂੰ ਖਰਾਬ ਕਰਦੇ ਨੇ।
ਐਗਜ਼ੈਕਟਲੀ।
ਉਹਦਾ ਟੇਸਟ ਖਰਾਬ ਕਰ ਦਿੰਦਾ।
ਇਹ ਵੈਸੇ ਅਸੀਂ ਤੁਹਾਡੇ ਟੇਸਟ ਵਾਸਤੇ ਇੱਕ ਟਿੱਕੀ ਬਣਾਈ ਹੈ।
ਹਾਂਜੀ, ਹਾਂਜੀ।
ਇਹ ਕਸਟਮਰ ਨੂੰ ਇੱਕ ਪਲੇਟ 'ਚ ਦੋ ਟਿੱਕੀਆਂ ਮਿਲਣਗੀਆਂ।
ਓਕੇ ਜੀ। ਹੁਣ ਇਹ ਜਿਹੜਾ ਚਿਕਨ ਆ, ਬਾਰਬੀਕਿਊ ਜਿਹੜਾ ਹੈ, ਬਾਹਰ ਨਿਕਲ ਗਿਆ ਹੈ।
ਬਾਰਬੀਕਿਊ।
ਸੋ
ਦੇਖੋ, ਪੂਰਾ ਗੋਲਡਨ ਹੋ ਗਿਆ।
ਹਾਂ, ਪੂਰਾ ਗੋਲਡਨ, ਮਤਲਬ ਕਿ ਬਿਲਕੁਲ ਵਧੀਆ ਤਰੀਕੇ ਨਾਲ ਬਣ ਗਿਆ ਹੈ ਨਾ?
ਹਾਂਜੀ ਹਾਂ।
ਤੇ ਹੁਣ
ਇਹ ਸਾਡੇ ਬਟਰ ਚਿਕਨ 'ਚ ਵੀ ਇਹੀ ਮਿਲੇਗਾ ਤੁਹਾਨੂੰ।
ਅੱਛਾ।
ਬਿਲਕੁਲ।
ਸੋ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਇਹਦਾ ਆਇਲ ਨਿਕਲ ਰਿਹਾ ਨਾ, ਇਹਦਾ ਆਪਣਾ ਫੈਟ ਆ।
ਇਹਦਾ ਆਪਣਾ ਫੈਟ ਹੈ। ਜੀ।
ਸੋ ਤੁਹਾਨੂੰ ਕਟਿੰਗ ਵੀ ਵਿਖਾਵਾਂਗੇ ਤੇ ਟੇਸਟ ਕਰਕੇ ਵੀ ਦੱਸਾਂਗੇ, ਠੀਕ ਹੈ ਨਾ?
ਚੱਲ ਕਰ ਤਰੀਕੇ ਨਾਲ।
ਸੋ ਕਟਿੰਗ ਦੇਖੋ ਤੁਸੀਂ ਕਿਸ ਤਰੀਕੇ ਨਾਲ ਹੋ ਰਹੀ ਹੈ।
ਇਹ ਬਹੁਤ ਸੌਫਟ ਹੁੰਦਾ, ਇਹਨੂੰ ਕਟਿੰਗ ਬੜੇ ਤਰੀਕੇ ਨਾਲ ਕਰਨੀ ਪੈਂਦੀ ਹੈ।
ਬਿਲਕੁਲ, ਬਿਲਕੁਲ, ਬਿਲਕੁਲ।
ਇਹੀ ਕਰਦਾ ਸਾਡੀ ਕਟਿੰਗ, ਸਾਡੇ ਤੋਂ ਤਾਂ ਆਪ ਨਹੀਂ ਹੁੰਦੀ।
ਅੱਛਾ ਜੀ, ਬੜੇ ਪਰਫੈਕਟ ਰੱਖੇ ਹੋਏ ਆ ਤੁਸੀਂ ਤਾਂ ਬੰਦੇ। ਇਹ ਮਤਲਬ ਕਿ ਇਹਦਾ ਪੇਟ ਹੈ, ਹੈ ਨਾ?
ਹਾਂਜੀ ਹਾਂ।
ਸੋ ਕਿੰਨੇ ਸੌਫਟਲੀ ਤਰੀਕੇ ਦੇ ਨਾਲ ਇਹ ਕਟਿੰਗ ਜਿਹੜੀ ਹੋਈ ਹੈ।
ਹਾਂਜੀ ਹਾਂ। ਇਹ ਲਾ ਦੇ, ਹਾਂ, ਇਹਨੂੰ ਅੰਦਰ ਰੱਖ ਦੇ।
ਭਾਜੀ, ਇੱਕ ਇਹ ਬਾਉਲ ਦੇ ਵਿੱਚ ਕਿੰਨੇ ਪੀਸ ਹੁੰਦੇ ਆ? ਚਾਰ?
ਇਹ ਵੈਸੇ ਫੁੱਲ ਹੈ।
ਇਹ ਫੁੱਲ ਹੈ, ਫੁੱਲ ਦੇ ਵਿੱਚ ਚਾਰ ਦਿੰਦੇ ਹੋ ਪੀਸ?
ਹਾਂ, ਨਹੀਂ, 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 ਫੁੱਲ ਦੇ ਵਿੱਚ ਤਾਂ ਪੂਰਾ ਬ੍ਰੈਲਰ ਜਾਏਗਾ।
ਅੱਛਾ ਜੀ।
ਇਹ ਅਸੀਂ ਤੁਹਾਡੇ ਲਈ ਕਟਿੰਗ ਕਰਕੇ ਰੱਖ ਰਹੇ ਹਾਂ ਹਜੇ ਨਾ, ਟੇਸਟਿੰਗ ਵਾਸਤੇ।
ਓਕੇ।
ਵੇਸਟੇਜ ਅਸੀਂ ਪਸੰਦ ਨਹੀਂ ਕਰਦੇ।
ਨਾ, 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 ਕਿਉਂਕਿ
ਜਿਹੜਾ ਪੂਰਾ ਚਿਕਨ ਖਾ ਕੇ ਜਾਏਗਾ ਨਾ ਸਾਡੇ ਕੋਲੋਂ, ਜਿਹੜਾ ਵੇਸਟ ਨਹੀਂ ਛੱਡੇਗਾ, ਉਹਨੂੰ ਇੱਕ ਸਪੈਸ਼ਲ ਡਿਸਕਾਊਂਟ ਦੇ ਦਾਂਗੇ।
ਕਿਆ ਬਾਤਾਂ ਨੇ!
ਵੇਸਟੇਜ ਨਹੀਂ ਚਾਹੀਦੀ।
ਕਿਆ ਬਾਤਾਂ ਨੇ! ਸੋ ਅਗਲਾ ਭਾਵੇਂ ਢਿੱਡ ਪਾੜ ਲੇ, ਇਨਾਮ ਲੈਣ ਦੇ ਮਾਰੇ ਹੈ।
ਦੇਖੋ, ਪਹਿਲਾਂ ਤਾਂ ਅਸੀਂ ਤਾਂ ਇਹੀ ਕਹਾਂਗੇ ਕਿ ਲਿਮਿਟਿਡ ਲਵਾਓ।
ਹਾਂਜੀ, ਬਿਲਕੁਲ ਜੀ।
ਵਾਰੀ ਵਾਰੀ ਲਵਾਓ। ਕਈ ਵਾਰ ਕੀ ਹੁੰਦਾ, ਬੰਦਾ ਇਕੱਠਾ ਲਵਾ ਲੈਂਦਾ ਹੈ। ਤਾਂ ਉਹ ਵੇਸਟ, ਮੈਂ ਤਾਂ ਇਹ ਚਾਹੁੰਦਾ ਕਿ ਵੇਸਟੇਜ ਨਹੀਂ ਹੋਣੀ ਕਈਆਂ ਨੂੰ ਤਾਂ ਨਸੀਬ ਵੀ ਨਹੀਂ ਹੁੰਦਾ।
ਨਹੀਂ ਹੋਣਾ ਨਸੀਬ ਵੀ ਨਹੀਂ ਹੁੰਦਾ ਤੇ ਕਈ ਜਿਹੜੇ ਨੇ ਉਹ ਆਪਣੇ ਭੋਜਨ ਨੂੰ ਲੱਤਾਂ ਮਾਰਦੇ ਨੇ, ਹਨਾ?
ਹਾਂਜੀ ਹਾਂ।
ਇਹ ਤੰਦੂਰੀ ਭਾਜੀ?
ਹਾਂਜੀ ਹਾਂ।
ਸੋ ਧਨੀਆ ਤੇ ਅਦਰਕ ਦੀ ਜਿਹੜੀ ਉੱਪਰ ਗਾਰਨਿਸ਼ ਕਰ ਦਿੱਤਾ। ਇਹ ਆਮਚੂਰ ਆ ਕਿ ਚਾਟ ਮਸਾਲਾ?
ਚਾਟ ਮਸਾਲਾ, simple normal.
Okay.
ਹਾਂ।
ਤੇ ਤੁਸੀਂ ਦੇਖ ਸਕਦੇ ਹੋ। ਤਾਂ ਹੁਣ ਆਪਾਂ ਪਹਿਲਾਂ ਕੀ ਟਰਾਈ ਕਰੀਏ?
ਸਾਰਾ ਕੁਝ ਕਰਦੇ ਹੋ ਤੁਸੀਂ, ਆਪਾਂ ਰੱਖਦੇ ਹਾਂ ਇਹਨੂੰ ਸਾਈਡ ਤੇ ਪਹਿਲਾਂ।
ਲਓ ਜੀ, ਇਹ ਕੀ ਹੈ ਤੁਹਾਡਾ?
ਇਹ ਸਾਡੇ
ਪਿਆਜ਼ ਪਿਊਜ਼ ਹੈ ਨਾ? ਇਹ ਤੁਸੀਂ ਫਿਰ ਜੂਠੇ ਹੋ ਜਾਣਗੇ ਭਾਜੀ, ਇਹਨੂੰ ਚੱਕ ਲਓ।
ਹਾਂਜੀ।
ਹਨਾ, ਕਹਿੰਦੇ ਨੇ ਸੁੱਚ ਹੋਣੀ ਬਹੁਤ ਜ਼ਰੂਰੀ ਆ। ਲੋਕ ਤਾਂ ਬਹੁਤ ਗੰਦਾ ਮੰਦਾ ਖਵਾਈ ਜਾਂਦੇ ਆ।
ਹਾਂਜੀ ਹਾਂ, ਦੇਖੋ, ਬੇਸਿਕਲੀ ਲੋਕਾਂ ਨੇ ਇਹ ਵੀ ਕਹਿਣਾ ਗਲਵਜ਼ ਨਹੀਂ ਪਾਏ ਜਾਂ ਕੁਝ ਵੀ ਹੈ। ਟੂ ਬੀ ਵੈਰੀ ਓਨੈਸਟ, ਦੇਖੋ, ਤੁਸੀਂ 90% ਦੇਖਿਆ ਹੋਣਾ ਕਿ ਲੋਕ ਜਦੋਂ ਵੀਡੀਓ ਬਣਵਾਉਂਦੇ ਉਹਨਾਂ ਦੇ ਗਲਵਜ਼ ਪਾਏ ਹੁੰਦੇ ਆ।
ਬਿਲਕੁਲ ਜੀ।
ਜੇ ਤੁਸੀਂ ਜਾਓ ਉੱਧਰ, ਉਹਨਾਂ ਦੇ ਨਹੀਂ ਹੋਣਗੇ।
ਨਹੀਂ ਹੋਣਗੇ।
ਹੁਣ ਜਦੋਂ ਅਸੀਂ ਕੰਮ ਗੈਸ ਤੇ ਕਰਨਾ ਹੈ ਜਾਂ ਤੰਦੂਰ ਤੇ ਕਰਨਾ ਹੈ, ਉਹ ਸਿਲੀਕੋਨ ਦੇ ਗਲਵਜ਼ ਹੈ ਜਿਹੜੇ ਜਾਂ ਪਲਾਸਟਿਕ ਦੇ ਗਲਵਜ਼ ਹੈ, ਉਹ ਸਾਡੇ ਮੈਲਟ ਹੋ ਜਾਂਦੇ ਆ।
ਮੈਲਟ ਹੋ ਜਾਣਗੇ, ਚਿਪਕ ਜਾਂਦੇ ਆ।
ਚਿਪਕ ਜਾਂਦੇ ਆ ਹੱਥ ਨਾਲ। ਤਾਂ ਇਹ ਸਾਨੂੰ ਕੰਮ ਹੱਥ ਨਾਲ ਹੀ ਕਰਨਾ ਪੈਂਦਾ, ਬਟ ਅਸੀਂ ਹੱਥ 50 ਵਾਰ ਧੋਂਦੇ ਹਾਂ।
ਬਿਲਕੁਲ ਜੀ, ਬਿਲਕੁਲ। ਸੋ ਦੋਸਤੋ, ਸਭ ਤੋਂ ਆਹ ਟਰਾਈ ਕਰਦੇ ਆ।
ਤੁਸੀਂ ਟਰਾਈ ਕਰੋ ਪਹਿਲਾਂ।
ਭਾਜੀ, ਇਹ ਕੀ ਸੀਗੀ? ਮੈਨੂੰ ਨਾਂ ਹੀ ਚੇਤਾ ਭੁੱਲ ਗਿਆ।
ਚਪਲੀ।
ਚਪਲੀ?
ਹਾਂਜੀ ਹਾਂ।
ਲਓ ਜੀ।
ਚਟਨੀ ਸੈਲਡ ਪਾ।
ਚਪਲੀ ਬਹੁਤ ਸੌਫਟ ਹੈ, ਦੇਖ ਸਕਦੇ ਹੋ, ਕਿਉਂਕਿ ਇਕੱਲਾ ਮਾਸ ਹੀ ਹੁੰਦਾ ਹੈ ਨਾ।
ਹਾਂਜੀ ਹਾਂ, ਇਹਦੇ ਵਿੱਚ ਕੁਝ ਨਹੀਂ ਹੈ। ਲੋਕੀ ਫੈਟ ਪਾਉਂਦੇ ਆ, ਕੁਝ ਪਾਉਂਦੇ, ਪਰ ਕੁਝ ਵੀ ਨਹੀਂ ਪਾਉਂਦੇ, ਨੈਚੁਰਲ ਹੈ। ਜੇ ਫੈਟ ਪਾਈਏ ਨਾ, ਇਹਦਾ ਕਲਰ ਹੋਰ ਥੋੜਾ ਡਾਰਕ ਹੋ ਜਾਏਗਾ।
ਡਾਰਕ ਹੋ ਜਾਊਗਾ, ਬਿਲਕੁਲ ਜੀ। ਸੋ
ਸਾਡੀ ਤੁਸੀਂ ਮੇਨ ਡਿਸ਼ ਟਰਾਈ ਕਰੋ ਪਹਿਲਾਂ।
ਟੇਸਟ ਘੈਂਟ ਆ। ਇਹ ਤੁਹਾਡੀ
ਲੈਗ ਲੈ ਲਓ। ਬਾਰਬੀਕਿਊ ਹੈ, ਇਹਦੇ ਵਿੱਚ ਕੋਈ ਵੀ ਦੇਖ ਲਓ, ਕੋਈ ਮਸਾਲਾ ਨਹੀਂ, ਕੁਝ ਨਹੀਂ ਹੋਏਗਾ।
ਆਪਾਂ ਸੌਸ ਰਹਿਣ ਦਈਏ ਇਦਾਂ ਹੀ?
ਤੁਸੀਂ ਹਲਕਾ ਜਿਹਾ ਲਗਾਓ ਚਟਨੀ। ਇਹ ਸਾਡੀ ਦੇਖੋ ਦਹੀਂ ਵਾਲੀ ਨਹੀਂ ਹੈ, ਇਹ ਜਿਵੇਂ ਆਪਾਂ ਘਰੇ ਬਣਾਉਂਦੇ ਆ।
ਪੁਦੀਨੇ ਵਾਲੀ।
ਹਾਂ, ਇਹ ਉਹੀ ਹੈ।
ਕਿਆ ਬਾਤ ਹੈ! ਦੇਖੋ ਦੋਸਤੋ।
ਇਹਨੇ ਆਪਣੇ ਆਪ ਹੀ ਟੁੱਟੀ ਜਾਣਾ।
Very nice.
Tandoori ਹੈ।
ਦੋਸਤੋ, ਇਹ ਮੈਂ ਆਫ ਕੈਮਰਾ ਖਾਵਾਂਗੀ, ਪਹਿਲਾਂ ਹਲੇ ਮੈਂ ਤੁਹਾਨੂੰ ਟੇਸਟ ਦੱਸਦੀ ਹਾਂ।
ਇਹ ਤੰਦੂਰੀ ਹੈ, ਲੈਸ ਸਪਾਈਸਿਸ 'ਚ ਬਣਿਆ ਹੋਇਆ ਹੈ।
ਹੁਣ ਇਹ ਵੀ ਲੈਗ ਪੀਸ ਹੈ।
ਨਹੀਂ, ਆਪਣੇ ਕੋਲ ਇਕੱਲੇ ਲੈਗ ਵੀ ਮਿਲ ਜਾਂਦੇ ਆ, ਜਿਹਨੇ ਇਕੱਲੇ ਲੈਗ ਹੀ ਲੈਣੇ ਆ।
ਗਰਮ। ਸੋ ਦੋਸਤੋ, ਟੇਸਟ ਬਹੁਤ ਵਧੀਆ। ਮੈਂ ਇਹ ਨਹੀਂ ਕਹਿ ਰਹੀ ਕਿ ਮੈਂ ਵੀਡੀਓ ਬਣਾਉਣ ਵਾਸਤੇ ਕਹਿ ਰਹੀ ਹਾਂ ਕਿ ਬਹੁਤ ਵਧੀਆ ਹੈ। ਸੱਚੀ ਦੇ ਵਿੱਚ ਜੋ ਜੈਨੂਅਨ ਮੈਂ ਤੁਹਾਨੂੰ ਦੱਸ ਰਹੀ ਹਾਂ, ਜੋ ਮੈਨੂੰ ਟੇਸਟ ਲੱਗਾ, ਬਹੁਤ ਵਧੀਆ ਲੱਗਿਆ। ਤੇ ਭਾਜੀ, ਬਹੁਤ ਵਧੀਆ preparation.
Thank you ma'am, thank you ਜੀ।
ਤੇ ਇੱਕ ਛੋਟੀ ਜਿਹੀ ਉਮਰ ਦੇ ਵਿੱਚ ਤੁਸੀਂ ਇੰਨਾ ਕੁਝ, ਹੈ ਨਾ, ਸਿੱਖ ਲਿਆ ਤਾਂ।
ਦੇਖੋ, ਇਹ ਉਮਰ 'ਚ ਘਰ ਦੇ ਤਾਂ ਸਭ ਦੇ ਚਾਹੁੰਦੇ ਆ ਕਿ ਕੰਮ ਕਰਨ। ਹਾਂ। ਬਟ ਇਸ ਉਮਰ 'ਚ ਨਾ ਸਾਨੂੰ ਹੀ ਆਪਣੇ ਮਾਪੇ ਦੁਸ਼ਮਣ ਲੱਗਦੇ ਨੇ ਜਦੋਂ ਕਹਿੰਦੇ ਹੁੰਦੇ ਆ।
ਬਿਲਕੁਲ ਜੀ।
ਬਟ ਜਿਹੜੇ ਇਹ ਉਮਰ 'ਚ ਕੰਮ ਕਰ ਲੇ, ਉਹਦੀ ਸਾਰੀ ਲਾਈਫ ਸੈੱਟ ਹੈ।
ਬਿਲਕੁਲ ਜੀ, ਬਿਲਕੁਲ।
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਸਾਰੇ ਕੰਮ ਕਰੋ, ਆਪਣਾ ਅੱਗੇ ਵਧੋ, ਤਾਂ ਹੀ ਪੰਜਾਬ ਅੱਗੇ ਵਧੇਗਾ।
ਬਿਲਕੁਲ ਜੀ, ਬਿਲਕੁਲ। ਤੇ ਪੰਜਾਬੀਆਂ ਦੀ ਸਪੋਰਟ ਵੀ ਕਰੋ।
ਸਪੋਰਟ ਵੀ ਜ਼ਰੂਰੀ ਹੈ। ਬਿਲਕੁਲ।
ਤੇ ਭਾਜੀ, ਆਪਣਾ ਹੁਣ ਪਤਾ ਦੱਸ ਦਿਓ।
ਦੇਖੋ, ਬਹੁਤ ਸਿੰਪਲ ਹੈ, ਭਾਦਸੋਂ ਰੋਡ ਤੇ ਆਣਾ ਹੈ, ਪਟਿਆਲਾ ਹਸਪੀਟਲ ਦੇ ਆਪੋਜ਼ਿਟ ਹੀ ਹੈ, ਔਨ ਰੋਡ ਹੀ ਹੈ Happy Chicken corner.
ਜੀ, ਤੇ ਭਾਜੀ, ਲੋਕੇਸ਼ਨ ਦਾ ਕਿਸੇ ਨੂੰ ਪਤਾ ਨਹੀਂ ਲੱਗਦਾ, ਨੰਬਰ ਦੱਸ ਦਿਓ ਜ਼ਰੂਰ, ਕਿਉਂਕਿ ਨੰਬਰ ਜ਼ਰੂਰੀ ਹੈ।
ਨੰਬਰ ਬਹੁਤ ਸਿੰਪਲ ਹੈ, 9988199995।
ਜੀ, ਤੇ ਭਾਜੀ, ਬਹੁਤ ਬਹੁਤ ਸ਼ੁਕਰੀਆ।
Thank you ਜੀ, thank you.
ਤੇ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤਾਂ
ਉਹ ਕੋਈ ਗੱਲ ਨਹੀਂ ਯਾਰ, ਕੋਈ ਗੱਲ ਨਹੀਂ।
ਸਾਨੂੰ ਆਪਣੀ ਤੁਸੀਂ ਪ੍ਰੈਪਰੇਸ਼ਨ ਦਿਖਾਉਣ ਵਾਸਤੇ ਸਾਨੂੰ ਮੌਕਾ ਦਿੱਤਾ।
ਦੇਖੋ, ਸਾਡਾ ਓਪਨ ਹੀ ਹੈ ਕਿਚਨ ਸਾਰੇ, ਤਾਂ ਹੀ ਸਾਰਿਆਂ ਦੇ ਸਾਹਮਣੇ ਹੈ। ਅਸੀਂ ਇੱਕ ਚੀਜ਼ ਕਹਿਣਾ ਚਾਹੁੰਦੇ ਹਾਂ, ਦੇਖੋ, ਟੇਸਟ ਦੀ ਅਸੀਂ ਗਾਰੰਟੀ ਨਹੀਂ ਲੈ ਸਕਦੇ, ਕਿਉਂਕਿ ਹਰੇਕ ਦਾ ਆਪਣਾ ਆਪਣਾ ਟੇਸਟ ਹੁੰਦਾ ਹੈ।
ਟੇਸਟ ਹੁੰਦਾ।
ਬਟ ਅਸੀਂ ਕੁਆਲਿਟੀ ਦੀ ਗਾਰੰਟੀ ਬਿਲਕੁਲ ਇੱਕਦਮ ਲਾਂਗੇ ਕਿ ਸਾਡੇ ਕੋਲ ਜਿਹੜੀ ਕੁਆਲਿਟੀ ਹੈ, ਉਹ ਇੱਕ ਨੰਬਰ ਹੀ ਮਿਲੇਗੀ।
ਬਿਲਕੁਲ ਜੀ।
ਚਾਹੇ ਸਾਡੇ ਜਿੰਨੇ ਮਰਜ਼ੀ ਕਸਟਮਰ ਦੇਖੋ ਚੱਲ ਰਹੇ ਆ, ਰਨਿੰਗ ਕਸਟਮਰ ਸਾਡਾ ਰਹਿੰਦਾ ਹੀ ਰਹਿੰਦਾ।
ਜੀ ਸਰ, thank you ਜੀ।
Thank you ma'am.
ਜੀ, ਤੇ ਦੋਸਤੋ, ਤੁਸੀਂ ਦੇਖ ਹੀ ਲਿਆ ਕਿ ਅਸੀਂ ਤੁਹਾਨੂੰ A to Z ਅੰਦਰ ਤੋਂ ਜੋ ਇਹਨਾਂ ਦੇ ਜਿਹੜਾ ਰਾਅ ਮਟੀਰੀਅਲ ਜਿਹੜਾ ਹੈਗਾ, ਉਹ ਵੀ ਤੁਹਾਨੂੰ ਦਿਖਾਇਆ ਆ, ਉਹਨਾਂ ਦੇ ਪ੍ਰਾਈਸ ਵੀ ਤੁਹਾਨੂੰ ਦੱਸੇ ਆ, ਹਨਾ? ਤੇ ਇਹ ਜਿਹੜਾ ਅਸੀਂ ਟੇਸਟ ਵੀ ਕਰਕੇ ਦੱਸਿਆ। ਅਗਰ ਜੇ ਤੁਸੀਂ ਵੀ ਟੇਸਟ ਕਰਨਾ ਚਾਹੁੰਦੇ ਹੋ ਤਾਂ ਭਾਜੀ ਨੇ ਲੋਕੇਸ਼ਨ ਵੀ ਦੱਸ ਦਿੱਤੀ ਹੈ, ਨੰਬਰ ਵੀ ਦੱਸ ਦਿੱਤਾ, ਤਾਂ ਤੁਸੀਂ ਇੱਥੇ ਆ ਕੇ ਟੇਸਟ ਇਹਨਾਂ ਦਾ ਫੂਡ ਜਿਹੜਾ ਟੇਸਟ ਕਰ ਸਕਦੇ ਹੋ।
ਕੋਈ ਗੱਲ ਨਹੀਂ, ਅੰਦਰ ਲੈ ਲਓ। ਅੰਦਰੋਂ ਲੈ ਲਓ, ਅੰਦਰੋਂ।
ਅਗਰ ਜੇ ਤੁਹਾਨੂੰ ਨੰਬਰ ਦਾ ਨਹੀਂ ਪਤਾ ਲੱਗਿਆ ਤਾਂ ਮੇਰੇ ਸਕਰੀਨ ਦੇ ਉੱਪਰ ਭਾਜੀ ਦਾ ਨੰਬਰ ਚੱਲ ਰਿਹਾ, ਤੁਸੀਂ ਇਸ ਨੰਬਰ ਤੇ ਕਾਲ ਕਰਕੇ ਇੱਥੇ ਆ ਕੇ ਇਹਨਾਂ ਦਾ ਫੂਡ ਜਿਹੜਾ ਟੇਸਟ ਕਰ ਸਕਦੇ ਹੋ।